ਤੂੰ ਆ ਥਾਣੇ ਆ ਕੀ ਗੱਲ ਹੋਈ ਆ? ਥਾਣੇ ਆ ਆ ਥਾਣੇ ਚੱਲ, ਆ ਵੀ ਥਾਣੇ ਚੱਲੀ ਆ ਜਾ ਆ ਥਾਣੇ। ਓ ਰਾਮ ਨਾਲ ਬੋਲ, ਜ਼ਿੰਮੇਵਾਰ ਬੰਦੇ ਨੂੰ ਤੂੰ ਰਾਮ ਨਾਲ ਗੱਲ
ਇਹ ਜ਼ਿੰਮੇਵਾਰ ਲੱਗਾ, ਇਹ ਜ਼ਿੰਮੇਵਾਰ ਥੋੜਾ ਵਾ।
ਥਾਣੇ ਚੱਲੀ।
ਥਾਣੇ ਕੀ ਲੱਗਦਾ?
ਅਸੀਂ ਜਾਈਏ, ਅਸੀਂ ਥਾਣੇ ਲੈ ਕੇ ਚੱਲੇ। ਤੂੰ ਨਹੀਂ ਅਸੀਂ ਥਾਣੇ ਲੈ ਕੇ ਚੱਲੇ। ਕਿੱਥੇ ਤੂੰ ਨਾ ਕੰਮ ਤੇਰਾ ਘਰ ਆ, ਸਾਨੂੰ ਕਰ ਲਈ ਆ, ਤੇਰਾ ਘਰ ਆ, ਤੇਰਾ ਘਰ ਆ। ਇਹ ਕੰਮ ਕਰਾ ਕੇ ਇੱਥੇ ਸੁਣਾ ਦੇਣਾ ਤੂੰ।
मम्मी को भाग गया।
भागी किसी के साथ? और पापा तेरे?
पापा मर गया।
ਪਾਪਾ ਮਰ ਗਏ। ਯਾਰ, ਇਹ ਬੱਚਾ ਨਾ ਕੋਈ ਕੋਈ ਬੰਦਾ ਇਹਨੂੰ ਜਾਣਦਾ ਨਹੀਂ ਆ। ਉਹਨੇ ਕੀ ਘਰ ਖੜਦੇ ਰਾਤ ਨੂੰ? ਕੀ ਘਰ ਖੜਦਾ ਰਾਤ ਨੂੰ ਇਹਨੂੰ?
ਇੱਥੇ ਦੁਕਾਨ ਤੇ
ਜਾਂਦਾ ਵਾ ਕਦੀ ਆਉਂਦਾ ਤੇ ਸੱਦਣ ਦਾ ਦੁਕਾਨ ਤੇ।
ਮੈਂ ਰਹਿਣਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰਿਓ, ਹੋ ਸਕਦਾ ਬੱਚੇ ਦਾ ਘਰ ਲੱਭ ਜੇ ਜੀ। ਗੋਲਡਨ ਗੇਟ ਤੇ ਪਹੁੰਚੇ ਆ ਜੀ ਅੰਮ੍ਰਿਤਸਰ ਸਾਹਿਬ।
ਇੱਕ ਬੱਚੇ ਦੀ ਇਤਲਾਹ ਮਿਲੀ ਆ, ਜਿਹੜਾ ਬੱਚਾ ਛੋਟੀ ਉਮਰ ਹੈ, ਉਸ ਤੋਂ ਮਜ਼ਦੂਰੀ ਕਰਾਈ ਜਾ ਰਹੀ ਹੈ। ਇਹ ਵੀਰ ਆ। ਹਾਂਜੀ ਬਾਬਾ ਜੀ, ਆਓ ਇੱਧਰ ਆਓ।
ਤੁਸੀਂ ਦੱਸੋ।
ਅਸੀਂ ਆਏ ਵੱਲੇ ਸੰਸਥਾ ਤੋਂ। ਬੱਚਿਆਂ ਮੇਰੇ ਪੁੱਤ ਦਾ ਨਾਂ ਕੀ? ਨਾਂ ਤੇ ਦੱਸ ਦੇ, ਨਾਂ ਕੀ ਹੂੰ? ਸੋ ਸੰਗਤ ਜੀ, ਇਹ ਬੱਚਾ ਨਾ ਜਿਵੇਂ ਪਾਣੀ ਰੇੜੀ ਦੇ ਉੱਤੇ ਲੱਦ ਕੇ ਠੇਲੀ ਤੇ ਲਿਆਉਣਾ, ਤੇ ਇਹ ਵੀਰ ਸਾਡੀਆਂ ਵੀਡੀਓ ਵੇਖਦੇ ਨੇ ਸੰਸਥਾ ਦੀਆਂ, ਤਾਂ ਕਾਫੀ ਦੇਰ ਦੇ ਸਾਡੇ ਨਾਲ ਜੁੜੇ ਨੇ। ਤੇ ਇਹਨਾਂ ਨੇ ਇਸ ਬੱਚੇ ਨੂੰ ਦੇਖਿਆ ਤਾਂ ਇਹਨਾਂ ਨੇ ਮਹਿਸੂਸ ਕੀਤਾ ਕਿ ਚਲੋ ਬੱਚੇ ਦੀ ਕਿਤੇ ਚੰਗੀ ਜਿਹੜੀ ਪਰਵਰਿਸ਼ ਹੋ ਜੇ, ਵੀ ਬੱਚਾ ਕਿਸੇ ਸ਼ੈਲਟਰ 'ਚ ਚਲਾ ਜਾਊਗਾ, ਇਹਦੀ ਪੜ੍ਹਾਈ ਹੋਊਗੀ। ਇਹ ਬੱਚਾ ਭਾਈ ਉਹਨਾਂ ਨੇ ਕਿੱਥੋਂ ਲਿਆਂਦਾ, ਇਹ ਦੱਸਣਗੇ। ਪਰ ਇਹਨਾਂ ਨੇ ਨਾ ਇਹਨਾਂ ਦੇ ਨਾਲ ਬਹੁਤ ਗਲਤ ਵਿਵਹਾਰ ਕੀਤਾ। ਇੱਕ ਤਾਂ ਗਲਤੀ
ਭਾਜੀ ਦੇਖੋ, ਮੇਰੀ ਗੱਲ ਗਲਤ ਗੱਲ ਨਹੀਂ, ਤੁਸੀਂ ਗਲਤ ਗੱਲ ਕਹੋਗੇ।
ਦੱਸੋ। ਨਹੀਂ, ਤੁਹਾਡੀ ਸੁਣੂ ਮੈਂ, ਉਹਦੀ ਸੁਣੀ, ਤੇਰੀ ਸੁਣੂਗਾ ਆਪਾਂ ਤੇਰੀ।
ਹਾਂਜੀ, ਇਹ ਮੇਰੀ ਗੱਲ ਜੇ ਨਹੀਂ, ਇੱਥੇ ਵੇਖੋ ਮੇਰੀ ਗੱਲ, ਮੈਨੂੰ ਦਸ ਸਾਲ ਹੋ ਚੱਲੇ ਆ ਇੱਥੇ ਰਹਿੰਦੇ ਨੂੰ।
ਹਾਂ ਹਾਂ, ਪੰਜਾਬੀ ਭਰਾ ਆ ਸਾਡਾ।
ਮੈਂ ਇੱਥੇ ਰਹਿਣ ਵਾਲਾ, ਇੱਥੇ ਹੀ ਗੱਲਬਾਤ ਹੋ ਗਈ ਆ।
ਆਪਾਂ ਤੇਰੀ ਪੂਰੀ ਸੁਣਨੀ।
ਬਾਹਰ ਦੇ ਬੰਦੇ ਨਹੀਂ ਹੈਗੇ, ਤੁਹਾਨੂੰ ਸਭ ਕੁਝ ਕਲੀਅਰ ਦੱਸ ਦੇਵਾਂਗੇ।
ਆ ਜਾ, ਆ ਆਓ ਤੇਰੇ ਨਾਲ ਭਾ ਮਿਲਿਆ।
ਇਹ ਗਲਤ ਗੱਲ ਨੂੰ ਛਿੱਤਰ ਤੁਹਾਡਾ, ਛਿੱਤਰ ਤੁਹਾਡਾ, ਛਿੱਤਰ ਤੁਹਾਡਾ, ਇਹ ਸਾਡਾ।
ਅਸੀਂ ਵੀਡੀਓ ਅਸੀਂ ਵੀਡੀਓ ਕਿਉਂ ਬਣਾਉਂਦੇ ਆ? ਵੀ ਕੋਈ ਬੰਦਾ ਗਲਤ ਨਾ ਹੋਵੇ। ਇਹ ਵੀਡੀਓ ਸਬੂਤ ਆ ਵੀ ਅਸੀਂ ਤੈਨੂੰ ਕੋਈ- ਤੂੰ ਕੱਲ ਨੂੰ ਕਵੇਂ ਮੈਨੂੰ ਗਾਲ ਕੱਢੀ ਵੱਲੇ ਵਾਲੇ ਆਣ ਕੇ।
ਹਾਂ, ਬਸ, ਹਾਂ ਬਸ।
ਬਾਕੀ ਵੇਖੋ, ਉਹਨਾਂ ਨੇ ਆਪਣੀ ਦੱਸਤੀ ਆ, ਤੂੰ ਆਪਣੀ ਦੱਸਤੀ, ਕੀ ਗੱਲ ਕੀ ਹੋਈ?
ਗੱਲ ਕੀ ਆ ਵੀਰ, ਮੇਰੇ ਕੋਲ ਡਰਾਈਵਰ ਹੁੰਦਾ ਜੀ ਮੁੰਡਾ, ਉਹਦਾ ਪਿਓ ਗਿਆ ਮਰ, ਉਹ ਮੇਰੇ ਕੋਲ ਇੱਥੇ ਛੱਡ ਗਏ।
ਠੀਕ ਆ। ਠੀਕ ਆ। ਠੀਕ ਆ। ਹੂੰ ਹੂੰ
ਫੋਨ ਨੰਬਰ ਦਿੱਤਾ ਆ। ਉਸ ਤੋਂ ਬਾਅਦ ਉਹਦਾ ਰਿਸ਼ਤੇਦਾਰ ਆਇਆ ਲੈਣ ਵਾਸਤੇ ਇਹਨੂੰ।
ਠੀਕ ਆ। ਹੂੰ ਹੂੰ ਠੀਕ ਆ।
ਉਹਨੇ ਕਿਹਾ ਵੀ ਮੈਂ ਇਹਨੂੰ ਜਾ ਕੇ ਤੇ ਕਿਸ ਤਰ੍ਹਾਂ ਪਾਲਾਂ ਮੈਂ ਇਹਨੂੰ।
ਹੂੰ ਹੂੰ
ਮੈਂ ਕਿਹਾ ਵੀ ਵੇਖੋ ਮੇਰੇ ਕੋਲ ਜਾਣਾ ਤੇ ਲੈ ਜਾ ਇਹਨੂੰ ਬੇਸ਼ੱਕ ਤੂੰ।
ਠੀਕ ਆ।
ਮੈਂ ਉਹਨੂੰ ਕਿਹਾ, ਉਹ ਉਹਦੇ ਨਾਲ ਉਹ ਇਹ ਜਾਵੇ ਤੇ ਉਹ ਖੜੇ ਨਾ।
ਹੂੰ ਹੂੰ ਅੱਛਾ।
ਉਹਨੇ ਕਿਹਾ ਵੀ ਜਿਹੜਾ ਇਹਦਾ ਚਾਚਾ ਛੱਡ ਕੇ ਗਿਆ ਨਾ, ਉਹ ਇਸ ਵਕਤ ਦਿੱਲੀ ਆ, ਉਹਦਾ ਲਾਓ ਜਿਸ ਤਰ੍ਹਾਂ ਮਰਜ਼ੀ ਲਾ ਲਓ।
ਹਾਂ ਹਾਂ, ਠੀਕ ਆ। ਹਾਂ।
ਮੈਂ ਕਿਹਾ ਭਾਜੀ ਮੈਂ ਇਹਨੂੰ ਰੱਖ ਨਹੀਂ ਸਕਦਾ। ਮੈਂ ਉਹਨੂੰ ਆਖਿਆ ਲੈ ਆ ਕੇ।
ਹੂੰ ਹੂੰ ਹੂੰ
ਉਹ ਮੈਨੂੰ ਕਹਿੰਦਾ ਵੀ ਸਾਡੇ ਅਸੀਂ ਥੋੜੇ ਜਿਹੇ ਪਰੇਸ਼ਾਨ ਹੋ ਗਏ ਆ, ਤੂੰ ਇਹਨੂੰ ਮਹੀਨਾ ਦਸ ਦਿਨ ਰੱਖ ਲੇਗਾ ਨਾ ਤੇ ਤੈਨੂੰ ਕੁਝ ਨਹੀਂ ਕਹਿੰਦੇ, ਅਸੀਂ ਤੇਰੇ ਕੋਲ ਪੈਸਾ ਨਹੀਂ ਲੈਂਦੇ ਹੈਗੇ।
ਹੂੰ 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 ਹੂੰ
ਮੈਂ ਕਿਹਾ ਚਲੋ ਠੀਕ ਹੈ। ਕਹਿੰਦੇ ਅਸੀਂ ਇਹਨੂੰ ਸੁਕਾ ਕੇ ਕੰਮ ਸਿਖਾ ਦੇ ਤੇ ਅਸੀਂ ਦੁਕਾਨ ਪਾ ਲਵਾਂਗੇ। ਮੈਂ ਕਿਹਾ ਚਲੋ ਤੁਸੀਂ ਆ ਗਏ ਭਰਾ, ਲੈ ਜਾਓ, ਮੈਂ ਕਿਸੇ ਦਾ ਬੱਚਾ ਨਹੀਂ ਰੱਖਦਾ। ਮੇਰਾ ਮਹਾਰਾਜ ਜੀ ਮੁੰਡਾ ਹੈਗਾ ਜੇ ਇੱਕ ਮੇਰੀ ਹੋਰ ਵੀ ਆਉਂਦਾ, ਸਾਧ ਵੀ ਆਉਂਦਾ।
ਤੁਸੀਂ ਤੁਸੀਂ ਗਲਤ ਸਹੀ ਗੱਲ।
ਕੌਣ ਪੰਜਾਬ ਦੇ ਵਿੱਚ ਡੱਕਦਾ ਪਿਆ? ਕਿਸੇ ਨੂੰ ਡੱਕਦਾ ਪਿਆ? ਕੋਈ ਨਹੀਂ ਡੱਕਦਾ ਪਿਆ। ਇੱਥੇ ਮੈਂ ਅੱਖੀਂ ਵੇਖਣ ਡਿਆ, ਮੈਨੂੰ ਦਸ ਸਾਲ ਚਲੇ ਮੈਂ ਇੱਥੇ ਧੰਦੇ ਨਾ ਆਂਦੇ ਵੇਖ ਕੇ ਇਸੇ ਗੱਲਾਂ ਦੇ ਵਿੱਚ ਮੈਂ ਵੇਖ ਕੇ ਹੈਰਾਨ ਹੋਇਆ ਪਿਆ।
ਸਾਰੇ ਟੱਕਦੇ ਯਾਰ, ਜੇ ਆ ਬੰਦਾ ਗਲਤ ਕਰਨ ਡਿਆ, ਆਪਾਂ ਥੋੜੀ ਗਲਤ ਕਰਾਂਗੇ।
ਤੇ ਜੇ ਮੇਰੀ ਮੇਰੀ ਗੱਲ, ਇਹਦਾ ਫੋਨ ਨੰਬਰ ਹੈਗਾ ਜੇ, ਤੁਸੀਂ ਉਹਦੇ ਨਾਲ ਗੱਲ ਕਰੋ।
ਲਿਆਓ ਫੋਨ, ਲਓ ਲਓ ਨੰਬਰ ਦੋ,
ਆਹੋ, ਉਹਦੇ ਨਾਲ ਗੱਲ ਕਰੋ।
ਲਿਆਓ।
ਤੁਸੀਂ ਗੱਲ ਸਾਨੂੰ ਆਹ ਹੈਗੀ ਆ।
ਪਰ ਜੇ ਉਹਨਾਂ ਨੇ ਤੈਨੂੰ ਪੁੱਛਿਆ ਤੇ ਤੂੰ ਪਿਆਰ ਨਾਲ, ਤੁਹਾਡਾ ਝਗੜਾ ਥੋੜੀ ਹੋਣਾ ਚਾਹੀਦਾ।
ਨਹੀਂ ਪੁੱਛਿਆ, ਇਸ ਤਰ੍ਹਾਂ ਥੋੜਾ ਪੁੱਛਿਆ। ਭਾਜੀ ਮੈਨੂੰ ਤੂੰ ਦੋ ਮਰਲੇ ਜਗ੍ਹਾ ਦੇਣ ਡਿਆ ਏ। ਮੈਨੂੰ ਕਹਿੰਦਾ ਦੋ ਮਰਲੇ ਲੈ ਦੇ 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 ਤੇਰਾ ਮੁੰਡਾ ਦੇ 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 ਮੈਨੂੰ। ਮੈਂ ਕਿਹਾ ਮੇਰਾ ਨੰਬਰ ਆਇਆ, ਮੈਂ ਤੁਹਾਨੂੰ ਡੈਰੀ ਦੇ ਗੱਲ ਭਾਜੀ ਫਿਰ ਤੁਸੀਂ ਕਹੋ ਤੀ ਨਾ ਆਹ ਗੱਲ ਕਹਿਣ ਦੇ ਜੇ ਜੇ ਮੈਂ ਗੁਨਾਹਗਾਰ ਹਾਂ, ਮੈਂ ਤੁਹਾਨੂੰ ਕਿਹਾ ਵੀ ਤੁਹਾਡਾ ਛਿੱਤਰ ਹੋਵੇ, ਮੇਰਾ ਸਿਰ ਹੋਊਗਾ।
ਕਾਲਾ ਕਿਉਂ ਪੈਣਾ? ਗੁੱਸਾ ਕਾਲਾ ਉਹ ਹਾਈਪਰ ਨਾ ਓਹੋ, ਇਹਨੂੰ ਤੇ ਆਮੋ ਸਾਹਮਣੇ ਕਰਤਾ।
ਜੇ ਮੈਂ ਚੁੱਕ ਕੇ ਮੁੰਡਾ ਲੈ ਜਾਂਦਾ ਤੇ ਮੈਂ ਮੈਂ ਮਾੜਾ ਕੀਤਾ ਕੰਮ?
ਇਹ ਆ ਵਧੀਆ ਗੱਲ, ਤੂੰ ਨਹੀਂ ਦਿੱਤਾ, ਵਧੀਆ ਗੱਲ, ਵਧੀਆ ਗੱਲ। ਹਾਂ ਵੀ ਤੂੰ ਕਿਹਾ ਵੀ ਜਗ੍ਹਾ ਦਊਂਗਾ ਮੈਂ।
ਹਾਂ, ਮੈਂ ਮਾੜਾ ਕੰਮ ਕੀਤਾ? ਮੈਂ ਸਰਦਾਰ ਇਹਦਾ ਖੱਤਰੀ ਬੰਦਾ ਮੇਰੇ ਅੱਗੇ ਰੇਹੜੀ ਲਾ ਕੇ ਭੱਜ ਗਿਆ।
ਨਹੀਂ ਕਹਿੰਦਾ ਮੇਰਾ ਭਰਾ ਮੇਰੀ ਗੱਲ ਸੁਣ, ਉਹ ਜਿਹੜੀ ਰੇੜੀ ਖਿੱਚ ਕੇ ਲਿਆਂਦਾ ਪਾਣੀ ਦੀ ਭਰੀ, ਉਹ ਤੂੰ ਆ ਹੁਣ ਕੀ ਕਰਨ ਡਿਆ?
ਭਰਨ ਦਿੱਤੀ ਨਹੀਂ ਆ, ਆ ਭਰਨ ਦਿੱਤੀ ਨਹੀਂ ਆ।
ਆ ਗੰਨੇ ਛਿੱਲਣ ਡਿਆ। ਚੱਕਰ ਪਤਾ ਗੱਲ ਯਾਰ, ਦੇਖੋ ਸਾਡੇ ਹਾਂ, ਤੇਰਾ ਗੱਲ ਸੁਣ ਲੈ ਮੇਰੀ, ਪਹਿਲਾਂ ਪਹਿਲਾਂ ਮੇਰੀ ਗੱਲ
ਠੀਕ ਹੈ ਯਾਰ, ਯਾਰ ਤੁਹਾਨੂੰ ਗਲਤ ਗੱਲ ਥੋੜੀ ਕੋਈ ਗਲਤੀ ਯਾਰ, ਇਹ ਗਲਤ
ਗੱਲ ਤਾਂ ਸੁਣ ਲੈ ਪਹਿਲਾਂ।
ਤੁਹਾਡੀ ਮੈਂ ਤਾਂ ਗੱਲ ਕਰਨ ਦੇ।
ਪਹਿਲਾਂ ਗੱਲ ਸੁਣ ਲੈ।
ਸੁਣਾਓ ਸੁਣਾਓ ਸੁਣਾਓ।
ਸਾਡੀ ਸੰਸਥਾ ਰਜਿਸਟਰਡ ਆ, ਵੱਲਾ ਪਿੰਡ ਹੈ। ਪਿਛਲੇ ਕਿੰਨੇ ਜ਼ਿਮੀਂਦਾਰਾਂ ਕਿੰਨੇ ਉਹ ਤੂੰ ਕਿ ਤੂੰ ਬੋਲ ਲੈ ਫਿਰ।
ਹਾਂਜੀ ਹਾਂਜੀ, ਵੀ ਸਾਡਾ ਹੀ ਪਿੰਡ ਆ। ਮੈਂ ਬਾਜੀਗਰ ਜੇ, ਮੇਰੀ ਗੱਲ ਸੁਣੋ, ਮੈਂ ਬਾਜੀਗਰ, ਦੇਖੋ ਮੇਰੀ ਗੱਲ, ਮੈਂ ਬਾਜੀਗਰ, ਸਾਡਾ ਹੀ ਪਿੰਡ ਆ ਵੱਲਾ।
ਅੱਛਾ ਭਾਈ, ਤੁਸੀਂ ਆਉਂਦੇ ਤੇਰਾ ਮੈਂ
ਵੱਲੇ ਤੇਰਾ ਆਸਰਾ ਵਾਲੇ ਆ ਵੀਰ ਜੀ। ਪਤਾ ਕਿ ਇਹ
ਠੀਕ ਹੈ।
ਤੁਹਾਡੇ ਹੁਣ ਪਛਾਣਿਆ ਤੁਹਾਨੂੰ।
ਨਾ ਬੱਚਾ ਨਾ ਇਹ ਬੱਚਾ ਇਹ ਬੱਚਾ ਨਾ ਕੀ ਕਰਦਾ ਯਾਰ, ਰੇੜੀਆਂ ਖਿੱਚ ਖਿੱਚ ਲਿਆਉਣ ਡਿਆ। ਕੀ ਆ ਕੀ ਆ ਆ ਕੀ ਹੈ?
ਆ ਉਹਦੇ ਦੇ ਖਰਚੇ, ਉਹ ਤੁਹਾਡੀ ਗੱਲ ਠੀਕ ਹੈ ਤੁਹਾਡੀ।
ਆ ਕੀ ਹੈ? ਆ ਕੀ ਹੈ?
ਮੈਂ ਰੋਜ਼ ਵੀਡੀਓ ਭਾਜੀ, ਮੇਰੇ
ਫਿਰ ਫਿਰ ਤੂੰ ਸੱਚਾ ਥੋੜੀ ਹੋ ਜਾਏਗਾ ਫਿਰ।
ਯਾਰ ਹੁਣ ਗੱਲ ਕੀ ਗਲਤ
ਕੋਲ ਮੇਰੇ ਕੋਲ ਮੋਬਾਈਲ ਆ ਰੋਜ਼।
ਵੀਰ ਜੀ, ਉਹ ਮੁੰਡੇ ਨਾ ਸਾਡੀਆਂ ਵੀਡੀਓ ਵੀਡੀਓ ਵੇਂਦੇ ਰਹਿੰਦੇ ਆ, ਉਹਨਾਂ ਨੇ ਨਾ ਇਹਦੀਆਂ ਵੀਡੀਓ ਬਣਾ ਲਈਆਂ,
ਹਾਂਜੀ,
ਫਿਰ ਦੋ ਮਰਲੇ ਜਗ੍ਹਾ ਲੈ, ਮੇਰੇ ਮੁੰਡਾ ਚੁੱਕ ਕੇ ਪਰਸੋਂ ਨਾ ਮੈਂ।
ਉਹਨਾਂ ਨੇ ਇਹਦੇ ਨਾਲ ਗੱਲ ਗੱਲ ਸੁਣ ਲੈ ਯਾਰ, ਗੱਲ ਤੇ ਸੁਣ ਲੈ। ਓਏ ਝੂਠੀਆਂ ਗੱਲਾਂ ਦਾ ਕੋਈ
ਇਹ ਗਲਤ ਗੱਲ ਹੈ, ਮੇਰੀ ਗੱਲ, ਮੇਰਾ ਇੱਕੋ ਮੁੰਡਾ ਹੀ ਜੇ ਦਰਬਾਰ ਸਾਹਿਬ ਲੈ ਕੇ ਉਹਦਾ ਮੁੰਡਾ ਹੈਗਾ।
ਉਹ ਕਹਿੰਦੇ ਅਸੀਂ ਉਹ ਲੈ ਕੇ ਇਹਨੇ ਕੱਲ ਉਹਦੀ ਚਾਬੀ ਨਹੀਂ ਖੋਲੀ ਭੈਜੋ ਮੋਟਰਸਾਈਕਲ ਦੀ।
ਮੈਂ ਖੋਈ ਆ ਦੂਸਰੇ ਦਿਨ, ਤੇ ਦੂਸਰੇ ਦਿਨ ਖੋਈ ਆ, ਦੂਸਰੇ ਦਿਨ, ਇਹ ਦੂਸਰੇ ਦਿਨ ਦੀ ਗੱਲ ਹੈਗੀ ਆ। ਪਹਿਲੇ ਦਿਨ ਦੀ ਤੇ ਨਿਕਲ ਗਿਆ, ਪਹਿਲੇ ਦਿਨ ਦੀ ਇੰਨੀ ਗੱਲ ਕਹਿ ਕੇ ਨਿਕਲ ਗਿਆ।
ਜੇ ਉਹ ਦੇਖੋ ਉਹ ਲ- ਉਹ ਸੇਵਾ ਪਰ ਤੁਸੀਂ ਸਾਡੀਆਂ ਵੀਡੀਓ ਵੇਂਦੇ ਹੋ, ਤੁਸੀਂ ਕਿ ਮਰੀਜ਼ ਨੂੰ ਵੇਖੋਗੇ ਦੱਸੋਗੇ ਨਾ।
ਹਾਂਜੀ ਹਾਂਜੀ। ਉਹ ਭਾਜੀ
ਉਹਨਾਂ ਨੇ ਉਹਨਾਂ ਨੂੰ ਮੈਂ ਉਹਨੂੰ ਅਸੀਂ ਪਤਾ ਕੀ
ਉਹ ਕਾਲਾ ਹੈ ਬਹੁਤ ਗੱਲ ਕੀ ਆ।
ਮੈਂ ਕਹੂੰ, ਮੈਂ ਗੱਲ ਸੁਣੋ।
ਕਿਹਾ ਸੀ? ਉਹਨੂੰ ਅਸੀਂ ਇਹ ਕਿਹਾ ਸੀ ਵੀ ਤੁਸੀਂ ਨਾ ਜਿਹੜੇ ਬੰਦੇ ਨੇ ਰੱਖਿਆ ਉਹਦੇ ਨਾਲ ਗੱਲ ਕਰੋ, ਆਪਾਂ ਇਹ ਬੱਚੇ ਨੂੰ ਪ੍ਰਸ਼ਾਸਨ ਨਾਲ ਗੱਲ ਕਰਕੇ ਕਿਤੇ ਨਾ ਕਿਤੇ ਛੱਡਾਂਗੇ।
ਹਾਂਜੀ ਹਾਂਜੀ, ਛੱਡਾਂਗੇ। ਹਾਂਜੀ,
ਇਹ ਗਾੜੀ ਉਹਨਾਂ ਤੇ ਗੱਲ ਪੈਂਦਾ ਯਾਰ, ਐਵੇਂ ਇਦਾਂ ਨਹੀਂ ਕਰੀਦਾ ਹੁੰਦਾ। ਤੁਸੀਂ ਪਖੰਡ ਫੜਿਓ ਫਿਰ ਉਹ ਗੱਲਾਂ ਨਿਆਣਿਆਂ ਵਾਲੀਆਂ। ਸ਼ੁਕਰ ਕਰ ਤੂੰ ਹੈ ਹੀ ਸਾਡਾ ਭਰਾ ਆ। ਤੂੰ ਥਾਣੇ ਦੱਸਿਆ ਵੀ ਮੇਰੇ ਕੋਲ ਬੱਚਾ ਰਹਿਣ ਡਿਆ?
ਮੈਂ ਭਾਜੀ ਤੜਕੇ ਹੀ ਆ ਜਾਵੇ, ਥਾਣੇ ਵਾਲੇ ਇੱਥੇ ਰੋਜ਼ ਆਉਂਦੇ ਜਾਂਦੇ ਹੈਗੇ ਆ, ਇੱਥੇ ਚੌਕ ਦੇ ਵਿੱਚ ਰਹਿੰਦੇ ਆ, ਇੱਥੇ ਚਾਹ ਪਾਣੀ ਪੀਂਦੇ ਮੇਰੇ ਕੋਲ।
ਯਾਰ ਉਹ ਇਦਾਂ ਨਹੀਂ ਹੁੰਦਾ ਬਾਬਾ, ਇਦਾਂ ਨਹੀਂ ਹੁੰਦਾ।
ਦੇਖੋ ਮੇਰੀ ਗੱਲ, ਹਾਂ
ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ, ਅਸੀਂ ਮਰੀਜ਼ ਲਿਆਉਣਾ, ਅਸੀਂ ਥਾਣੇ ਤੋਂ ਬਿਨਾਂ ਮਰੀਜ਼ ਨਹੀਂ ਲਿਆਉਂਦੇ। ਲੈ ਨੰਬਰ ਦੇ ਉਹਦਾ।
ਆਹ ਦੇ ਚਾਬੀ ਦੀ।
आपका पापा का पापा का नाम क्या है?
पापा का नाम है डब्लू मालाकार।
ठीक है, इधर कौन छोड़ के गया आपको?
यहाँ छोड़ दे गया है धीरज।
धीरज को। वो क्या लगता है तेरा?
वो लगता है चाचा।
ਨਾਲੇ ਆ ਤੂੰ ਤਮਾਕੂ ਰੱਖਿਆ ਇੱਥੇ, ਤਮਾਕੂ ਦੇ ਵਾਲੀ ਦੁਕਾਨ ਤੇ ਕੰਮ ਕਰ ਹੀ ਨਹੀਂ ਸਕਦਾ ਬੱਚਾ।
चाचा लगता है। कितना पैसा लेते हैं?
कौन
कितना पैसा लेते हैं जी?
ਮੈਂ ਵੇਚਦਾ ਪਿਆ, ਮੈਂ ਤੈਨੂੰ ਕਹਿੰਦਾ ਨਹੀਂ
पैसा देता है चार सौ।
ਨਹੀਂ ਵੇਚਦਾ
ਦੁਕਾਨ ਤੇ
एक मिनट रुक जा पाऊ। चार सौ रुपया देता है तेरे को। वो पैसे कौन लेके जाता है?
पैसे मैं रखता हूँ।
कहाँ रखते हो दिखा, कहाँ रखते हो?
हाँ? बैग में रखते हैं।
बैग में नहीं, चाचा लेके जाता है ना पैसे।
नहीं, चाचा नहीं, बैग में रखते हैं।
ਉਹ ਚਾਚਾ ਵੀ ਭਾਈ ਡਰਾਈਵਰ ਹੈਗਾ ਜੇ।
ਉਹ ਚਾਚਾ ਮਿਹਨਤ ਤੁਸੀਂ ਗੁਰੂਆ, ਉਹ ਤੁਸੀਂ
ਉਹ ਤੁਹਾਡੀ ਗੱਲ ਠੀਕ ਹੈ, ਤੁਸੀਂ ਸਵਾਲ ਪੁੱਛੋ।
ਅਸੀਂ ਗੁਨੇਗਾਰ ਨਹੀਂ।
ਉਹਦੇ ਉਹਨੇ ਗਰੀਬ ਨੇ ਪੈਸੇ ਕਿੱਥੇ ਰੱਖਣੇ ਆ? ਉਹ ਚਾਚਾ ਫਿਰ ਏਦਾਂ ਤੁਸੀਂ
ਇਹ ਲੱਗਾ ਹੀ ਨਹੀਂ ਭਾਜੀ ਮੇਰੇ ਕੋਲ, ਤੁਸੀਂ ਮਹੀਨਾ ਡੇਢ ਮਹੀਨਾ ਹੋ ਚੱਲਿਆ ਆਏ ਹੋਏ ਨੇ ਮੈਨੂੰ।
ਚੱਲ ਛੱਡ ਖੜਾ ਹੁਣ,
ਹਾਂ ਹਾਂ, ਆਹ ਦੇਖੋ ਉਹਦਾ ਨੰਬਰ ਤੇ।
ਏਦਾਂ ਦੇ ਕੰਮ ਨਹੀਂ। ਜੇ ਕੋਈ ਨੇ ਤੇਰੇ ਨਾਲ ਗੱਲ ਕੀਤੀ, ਪਿਆਰ ਨਾਲ ਗੱਲ ਕਰਿਆ ਕਰੋ, ਪਿਆਰ ਨਾਲ ਗੱਲ।
ਓਹੋ ਭਾਜੀ, ਆਪਾਂ ਆਪਾਂ ਤੇ ਭਾਜੀ ਨੂੰ ਨਾ ਬੱਚੇ ਨੂੰ ਵੱਧ ਰੱਖਦੇ ਨਹੀਂ। ਦੋ ਵਾਰੀ ਚੋਰ ਪਏ ਇਸ ਤਰ੍ਹਾਂ ਹੀ, ਇਹ ਡਰਦਾ ਪਾਣੀ ਨਹੀਂ ਉੱਥੇ ਟੂਟੀ ਮਤਲਬ ਫੜਦਾ ਨਹੀਂ ਜਾ ਗਿਆ।
ਉਹ ਗੁਰੂਆ
ਵੇਲੋ ਉਹ ਪਾਣੀ ਭਰ ਕੇ ਰੱਖਿਆ ਮੈਂ ਆਪ।
ਯਾਰ, ਉਹ ਬੱਚਾ ਆ ਵਿਚਾਰਾ, ਜੇ ਕੋਈ ਚੁੱਕ ਕੇ, ਗੱਲ ਮੂਰਖਾ, ਜੇ ਕੋਈ ਇਹਨੂੰ ਰਾਤ ਨੂੰ ਜਾਂ ਤੇਰੇ ਕੋਲ ਚੋਰੀ ਚੁੱਕ ਕੇ ਲੈ ਜੇ, ਤੂੰ ਬੱਚਾ ਕਿੱਥੋਂ ਭਰੇਂਗਾ ਅਗਲੇ ਦਾ?
ਜੇ ਬੱਚਾ ਕਿੱਧਰ, ਮੈਂ ਰਾਤ ਭਾਜੀ ਨੂੰ ਪੁੱਛ ਕਿੱਥੇ ਰਸੋਨਾ ਲਾਗੇ ਰੇੜੀ ਨਾਲ ਲਾ ਕੇ ਦੋ ਰੇੜੀਆਂ ਨੇ ਮੇਰੇ ਕੋਲ। ਇੱਧਰ ਆਇਓ, ਇੱਧਰ ਆਇਓ, ਇੱਕ ਮਿੰਟ ਇੱਧਰ ਆਇਓ।
ਤੂੰ ਸਾਡੀ ਗੱਲ ਨਹੀਂ ਸਮਝਣ ਡਿਆ, ਤੈਨੂੰ ਕੀ ਕਹੀਏ ਭਰਾਵਾ।
ਮੈਂ ਤੁਹਾਡੀ ਗੱਲ ਸਮਝਦਾ ਭਾਜੀ, ਮੈਂ ਆਪ ਨਾ ਫਸਿਆ ਕਸੂਤਾ ਜਿਹਾ। ਮੈਨੂੰ ਪੁੱਛ, ਆਹ ਵੇਖੋ, ਆਹ ਪੈਪ ਲਾ ਕੇ ਉੱਥੇ ਮੈਂ ਰੱਖ ਆਉਂਦਾ ਰੇੜੀ, ਮੈਂ ਆਪ ਭਰ ਕੇ ਲਿਆਉਣਾ ਉੱਥੋਂ ਪਾਣੀ ਦੀ ਰੇੜ ਕੇ।
ਜੇ ਇਹਨੂੰ ਚੋਰੀ ਕੋਈ ਲੈ ਜੇ, ਤੂੰ ਬੱਚਾ ਕਿੱਥੋਂ ਭਰੇਂਗਾ ਕਿਸੇ ਦਾ?
ਮੇਰੀ ਗੱਲ ਸੁਣੋ।
ਉਹ ਚਾਰ ਤੇ ਵੀਡੀਓ ਬਣੀਆਂ ਰੇੜੀ ਤੇ, ਉਹ ਆਪ ਖਿੱਚ ਕੇ ਤੇ ਲਿਆਉਣ ਡਿਆ ਮੂਰਖਾ।
ਓਹੋ ਓਹੋ, ਮੈਂ ਤੁਹਾਨੂੰ ਗੱਲ ਚਲੋ ਸੁਣੋ, ਇੱਧਰ ਵੇਖੋ, ਇਹ ਤੁਸੀਂ ਗੱਲ ਕਰੋ ਨਾ, ਉਹ ਮਹਾਰਾਜ ਤੁਸੀਂ ਗੱਲ ਕਰੋ ਮਾੜੀ ਜੀ।
ਨੰਬਰ ਦੇ ਉਹਨੂੰ, ਪੁੱਛ ਲੈਂਦੇ ਆ ਉਹਨੂੰ, ਕਹ ਲੈ ਕੇ ਜਾ ਇਹਨੂੰ, ਮੈਂ ਨਹੀਂ ਰੱਖਣਾ। ਤੂੰ ਐਵੇਂ ਨਜਾਇਜ਼ ਫਾਜੇਗਾ ਕਮਲਿਆ। ਅੱਜ ਕੱਲ੍ਹ ਲੰਘਦਾ ਹੁੰਦਾ ਕੋਈ ਸਾਲਾ ਚੋਰੀ ਵੀਡੀਓ ਪਾ ਦੇ ਬੱਚੇ ਦੀ।
ਇਹ ਇੱਥੇ ਵੇਖੋ ਨਾ ਢੀਠ ਲਿਖਿਆ, ਇੱਥੇ ਢੀਠ ਲਿਖਿਆ ਜੋ।
ਫਿਰ ਵੇਖੋ ਧੀਰਜ ਨਹੀਂ ਹੈ।
ਆਹ ਇਹ ਲਾਓ, ਹਾਂ ਲਾਓ ਤਾਂ ਸਹੀ, ਉਹਦਾ ਹੀ ਆ।
ਇਹ ਕਿਹਦਾ? ਕੋਈ ਦੇ ਚਾਚੇ ਦਾ ਨੰਬਰ ਦੇ ਸਾਨੂੰ, ਡਰਾਈਵਰ ਦਾ ਨੰਬਰ ਨਾ ਦੇ।
ਉਹ ਉਹੀ ਮੈਂ ਨਹੀਂ ਨਹੀਂ, ਡਰਾਈਵਰ ਉਹੀ ਆ ਗਏ, ਚਾਚਾ ਹੀ ਇਹਦਾ।
ਇਹ ਤੇ ਪ੍ਰਵਾਸੀ ਆ, ਦਲਵੀਰ ਨਾਲ ਕਿਸ ਤਰ੍ਹਾਂ ਰੱਖ ਦੂਗੇ?
ਉਹ ਮਤਲਬ ਪੰਜਾਬੀ ਦਾ ਆ ਤੇ ਦੂਜੀ ਕਾਪੀ ਹੋ ਗਈ।
ਹਾਂ, ਇਹ ਤੇ ਪੰਜਾਬੀ ਦਾ।
ਇਹ ਤੇ ਆਪਣਾ ਕੋਈ ਭਰਾ ਦਾ ਕਿਸੇ ਦਾ ਨੰਬਰ ਆ ਗੁਰੂਆ। ਹਲ धीरज बात कर रहा है?
क्या करो?
वो धीरज बोल रहा है, धीरज।
हाँ,
वो ओ धीरज, हम ना एक एनजीओ से बोल रहे हैं।
अब बात करें देवा से, देवा से बात करें।
एक मिनट,
क्या हो गया?
हम एनजीओ से बोल रहे हैं, जो जैसे बाल मजदूरी हो रही होती है, जैसे जो दिमागी ठीक नहीं होता, उनके लिए काम करते हैं।
अच्छा,
तो इधर हमको एक रिपोर्ट मिली थी, आपने इधर एक बच्चा छोड़ा हुआ है, वो काम कर रहा है इधर बेचारा, रेड़ी पानी वाली खींच रहा है, गन्ने का काम कर रहा है, आपने छोड़ा इधर?
मैं नहीं जानता हूँ।
ये बात कर,
हेलो, तू ही तो छोड़ाली मारबो कनमोतर।
ठीक है ठीक है, आज ਗੱਲ ਹੋਈ ਨਾ।
ਥੱਲੇ ਕਰਕੇ, ਥੱਲੇ ਨਹੀਂ ਕਰ। अबे तू छोड़ के गया, धीरज तेरा नाम ही है ना, तू छोड़ के गया, अब मुकर को रहा है इसको।
तू ही तो मारा है।
ਆ ਵੀ ਨੰਬਰ ਉਹਦਾ ਲੱਗਾ ਕਿ ਨਹੀਂ ਉਸ ਵੇਲੇ?
भैया मैं नहीं जानता हूँ उसको भैया, मेरा दूसरे जगह है।
अबे मैं देखो, फिर फिर हमको पुलिस की मदद लेनी पड़ेगी। अगर इसने को आपने छोड़ा है तो इसको लेके जाओ इधर से।
नहीं, इसकी मम्मी जाएगा ना, लेके आ जाएगा आपके पास ना।
तो तो तू फिर तो तू पहले पहले नहीं, पहले तू बोल रहा है मैं जानता नहीं हूं, अब इसकी मम्मी को कैसे जानता है तू?
मैं भैया बात क्या है ना, मैं उसको चिंता नहीं हूँ, इसकी मम्मी कहाँ है कहाँ नहीं मेरे को पता नहीं है। मेरे पास मत फोन किया करो भैया, मैं इसको नहीं जानता हूँ।
अबे तू इसको इधर छोड़ के क्यों गया है?
भैया मैं नहीं जानता हूँ ना उसको, मैं ये गलत लड़का।
है नहीं जान रहा है तो तुम मेरे को जहाँ से लाया जहाँ से छोड़।
ये बात कर साले से।
हाँ
अबे मैं फिर हमको पुलिस कंप्लेंट ये दे तो साला ਮੁੱਕਰ ਗਿਆ।
काट दिया।
ਆ ਕਰ ਲਾ ਗੱਲ, ਉਹ ਮੁੱਕਰ ਗਿਆ ਹੀ ਹੁਣ।
ਉਹ ਮੈਂ ਮੇਰੇ ਨਾਲ ਗੱਲ ਕਰਾਉਂਗਾ। ਨਹੀਂ ਮੁੱਕਰ ਕਿੱਧਰ ਜਾਣਾ ਉਹਨੇ? ਮੇਰੇ ਕੋਲ ਛੱਡ ਕੇ ਭਾਜੀ, ਆਪਾਂ ਗਲਤ ਗੱਲ ਨਹੀਂ ਹੈਗੀ।
ਯਾਰ ਉਹ ਮੁੱਕਰ ਗਿਆ, ਉਹਨੂੰ ਪਤਾ ਹੁਣ ਪਰਚਾ ਹੋ ਸਕਦਾ ਆ।
ਆਹ ਕਿਆ
बोला कि मैं नहीं तेरे को जानता हूँ।
हाँ
ਆਹ ਗੱਲ ਗੱਲ ਸੁਣੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤੇ ਇਹਦਾ ਇੰਨਾ ਵਫੇਦਾਰ ਹੋਇਆ ਪਿਆ, ਮੈਂ ਪਾਗਲ ਹੋਇਆ ਪਿਆ।
ਭੈਣ ਨੂੰ ਜਣਾ ਵਫਾਦਾਰ ਤੂੰ।
ਮੈਂ ਛੱਡ ਕੇ ਜਾ ਇਹਨੂੰ, ਕਿੱਥੇ ਛੱਡ ਦਵਾਂ?
हेलो, अब बात कर जिसके पास छोड़ा है, बात कर। हेलो,
ਇਹ ਧੀਰਜ, ਉਹ मैं दुकान वाला बोल रहा हूँ।
हाँ अंकल।
और मेरी बात सुनो, ये कोई लफड़ा तुम्हारा पड़ा हुआ बच्चे का, ये बच्चा वो कहते भी ये बच्चा के काम कराता है, तू ऐसे छोड़ के गया, मैं तो उस दिन का संभाल के रखा हुआ, तो जो इतने पंगे पा रहा है, तू आया नहीं बाद में।
अंकल, बात क्या है ना कि उसको आप रखे रहो, मैं आऊंगा तो ले लूंगा उसको, ले गया।
अच्छा।
अबे ऐसा नहीं होता, हम एनजीओ की तरफ से आए हैं, प्रशासन को बताएंगे, तेरे को आना पड़ेगा, ये नहीं चलेगा भी तू कब आएगा।
अंकल जी, मेरी बात सुनो।
तेरी रिकॉर्डिंग हो रही है, तू कभी बोलता है मैं जानता नहीं, कभी बोलता है मेरा टाइम लगेगा मैं फिर आ जाऊंगा।
अंकल, बात क्या है ना, मैं आप मेरी बात तो सुनो, मेरा बच्चा नहीं।
पहले पहले मेरे को ये बता, तू इसको जानता है ना?
जानता हूँ अंकल के पास तो है अंकल, काम करवा रहा है।
हाँ तो फिर अब अब मेरे को टाइम दे, कितने दिन बाद आएगा इधर?
अंकल, मैं तो बिहार में हूँ।
बिहार में, बिहार से आना पड़ेगा, हम इधर।
तो कोई बात, मेरी बात सुनो, मैं उसको जानता नहीं हूँ, उसके घर उर के पता नहीं है मेरे को।
हाँ हाँ,
और बात क्या है ना, आपको आपको ज्यादा दिक्कत है ना तो उसको इसमें रखवा दो ना, जो बालक बालक क्या बोलते हैं उसको।
तू इधर इधर आएगा ना तो तेरे को साथ लेके बाल बाल विभाग में रखाएंगे।
हाँ,
तेरे को पता है कि बाल विभाग है, तेरे को कानून का पता है, तू इस, क्या पता इससे पैसा नहीं लेके जाता यहाँ से।
पैसे उसे अंकल मेरे पास खुद ही बहुत पैसे हैं, मैं इसके इससे पैसे लूंगा क्या?
कभी तुम बोलता मैं इसको जानता नहीं हूं, अब तू बोलता मैं जानता हूँ।
नहीं अंकल, मेरी बात सुनो, बहुत पैसे अपने पास, बहुत पैसे हैं, मेरे बच्चे नहीं है।
आएगा।
हाँ भैया, मैं तो उसके भलाई के लिए उसको वहाँ रखवा दूँ, चल खाना खाएगा, रहेगा अंकल के पास।
हाँ भलाई के लिए बोल रहा है, धमकी दे रहा है, तू बात करता है। ਉਹ ਤੇ ਮੁੱਕਰ ਗਿਆ ਵੀਰ, ਉਹ ਕਹਿੰਦਾ ਜਿੱਥੇ ਮਰਜ਼ੀ, ਉਹ ਕਹਿੰਦਾ ਮੈਂ ਨਹੀਂ ਆਉਣਾ, ਤੁਸੀਂ ਇਹਨੂੰ ਜਿੱਥੇ ਮਰਜ਼ੀ ਰਖਾ ਦਿਓ।
ਉਹ ਨਹੀਂ ਮੁੱਕਰ ਗਿਆ ਵੀਰ, ਕਿਸ ਤਰ੍ਹਾਂ ਦੀ ਗੱਲ ਕਰਦਾ ਪਿਆ। ਆਹੋ ਆਹੋ, ਦਿੱਲੀ ਆ ਹਫਤਾ।
ਹੈਲੋ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ। ਤੇਰਾ ਜਿੱਥੇ ਦਿਲ ਲੱਗਦਾ ਤੈਨੂੰ ਉੱਥੇ ਛੱਡਾਂਗੇ। ਉਹ ਤੇਰਾ ਜੋ ਚਾਚਾ ਹੈ ਨਾ, ਉਹ ਮੁੱਕਰ ਗਿਆ ਵਿਚਾਰਾ।
ਨਹੀਂ, ਹੁਣ ਇਹ ਲੈ ਕੇ ਜਾਣ
ਲੈ ਕੇ ਚੱਲ ਜੀ, ਅਜੇ ਨਹੀਂ ਖੜਨਾ, ਇਦਾਂ ਨਹੀਂ ਹੈਗਾ।
ਤੇ ਭਾਜੀ ਫਿਰ ਇਹ ਬਾਂਹ ਫੜੀ ਫਿਰਦਾ, ਉਹਨੂੰ ਡਰਾਉਂਦਾ, ਅੱਗੇ ਡਰਿਆ ਪਾਣੀ ਲੈ ਕੇ ਕਹਿੰਦਾ ਮੇਰੀ ਮਿਹਨਤ ਹੈਗੀ ਆ ਮੇਰੀ ਮਿਹਨਤ।
ਓ ਯਾਰ ਪਿਆਰ ਨਾਲ ਗੱਲ ਕਰਦਾ ਤੂੰ। ਉਹ ਕਿੱਦਾਂ ਲੈ ਜੂ, ਉਹਦੀ ਕੋਈ ਹਿੰਮਤ ਕੀ ਆ?
ਮੈਂ ਤੁਸੀਂ ਮੰਨੋ, ਤੁਸੀਂ ਗੱਲ ਨੂੰ ਚੱਲ ਕੋ ਖੜ ਹੁਣ ਤਾਂ ਪਤਾ ਨਹੀਂ ਦੱਸ
ਉਹਨੂੰ ਕਾ ਖੜ ਕੇ ਵਿਖਾ ਚੱਲ। ਫਿਰ ਥਾਣੇ ਜਾਣਾ, ਪੁਲਿਸ ਨੂੰ ਲਿਖਾਉਣਾ, ਫਿਰ ਜਿਹੜੇ ਬੱਚਿਆਂ ਦਾ ਕੰਮ ਕਰਦੀਆਂ ਸੰਸਥਾ ਉਹਨਾਂ ਨੂੰ ਸੱਦਣਾ, ਫਿਰ ਯਤੀਮਖਾਨੇ 'ਚ ਜਾਣਾ ਜਿੱਥੇ ਬੱਚੇ ਰਹਿੰਦੇ ਆ।
ਉਹਨਾਂ ਨੂੰ ਦੱਸ ਦੇਣਾ।
ਇਹ ਕਿੱਦਾਂ ਲੈ ਜੂ? ਇਹ ਕੌਣ ਹੁੰਦਾ ਖੜਨ ਵਾਲਾ? ਹੱਦ ਹੋਈ ਤੇਰੀ।
ਇਹ ਹੁਣ ਲੈ ਕੇ ਜਾਂਦਾ, ਹੋਰ ਕੋਈ ਆਈ ਕੋਈ ਨਹੀਂ ਭਾਈ, ਡਰਿਆ ਹੋਇਆ ਮੁੰਡਾ।
ਉਹ ਭਾ ਇਹ ਕਿ ਦੋ ਸੌ ਥੋੜੀ ਆ।
ਉਹਦਾ ਭਲਾ
ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ। ਮੇਰੀ ਬਾਤ ਰੋਤਾ ਕਿਉਂ? तेरी मम्मी कहाँ रहती बेटा? मम्मी बता, तेरी मम्मी का। तेरे को मम्मी के पास छोड़ेंगे।
ਇਹ ਤੁਹਾਡੇ ਨਾਲ ਹੀ ਆ ਨਾ
ਹਾਂ ਨਾਲ ਆ ਸਾਡੇ ਯਾਰ, ਮੇਰੀ ਜ਼ਿੰਮੇਵਾਰੀ ਆ। ਤੇਰਾ ਆਸਰਾ ਸੁਸਾਇਟੀ ਵੱਲਾ ਪਿੰਡ, ਇਹ ਮੇਰੇ ਨਾਲ ਹੀ ਗੱਲ ਕਰੋ।
ਨਾਲ ਹੀ। ਭਾਜੀ, ਤੁਸੀਂ ਨਾ ਮੈਨੂੰ ਆਪਣਾ ਫੋਨ ਨੰਬਰ ਦੇ ਜਾਇਓ, ਤੁਹਾਡੀ ਗੱਲ ਕਰਾ ਦੇਵਾਂਗੇ।
ਤੈਨੂੰ ਤੈਨੂੰ ਸਾਰਾ ਕੁਝ।
ਇਹ ਤੁਹਾਡੇ ਨਾਲ ਹੈ, ਤੁਹਾਡੇ ਪਾਰਟੀ ਦਾ ਬੰਦਾ ਹੈਗਾ ਆ ਤੇ ਆਹੋ
ਇੱਕ ਮਿੰਟ ਪਹਿਲਾਂ ਬੱਚੇ ਤੂੰ ਕੀਤਾ ਮਾਂ ਮਾਂ ਹੀ ਮਿਲ ਜੇ। ਪਤਾ ਤੇਰੀ ਮੰਮੀ ਕਿੱਥੇ ਰਹਿੰਦੀ? ਮੰਮੀ
मम्मी को भाग गया,
भागी किसी के साथ। और पापा तेरे?
पापा मर गया।
पापा मर गए। देखो हम आपके अच्छे के लिए आए, आप रोना बंद करो। इधर किसी बंदे की हिम्मत नहीं है तेरे को कुछ बोलेगा। हम बच्चों के लिए, ये देख मैं तेरे को दिखाता हूँ, हम बेटा बच्चों बच्चों के लिए काम करते हैं। देख, ऐसे देखो, पता क्या करेंगे ये लोग, पता क्या करेंगे? जब तू बड़ा होता जाएगा ना, तू बड़ा होता जाएगा ना, तेरे से काम कराएंगे फ्री में। ये फ्री में काम कराता है ना, ये फ्री में काम कराता है ना।
ਮੇਰੇ ਕੋਲ ਇਹ ਪੈਸਾ
देखो देखो, देखो देखो, ये ये तेरे से फ्री में काम कराता है, पैसा तो नहीं देता, नहीं ना देता। ऐसे तेरे से लोग ऐसे लोग तेरे से फ्री में काम कराएंगे तो जिंदगी तेरी खराब हो जाएगी बेटा। तो तेरे को एक अच्छी जगह भेजेंगे जहां तेरे जैसे ह- हजारों बच्चे होंगे, उधर तू पढ़ाई करेगा, म- मंजे पे खाना मिलेगा तेरे को, ठीक है? आराम से बच्चों के साथ खेलेगा, पंघूड़े मिलेंगे, सब मिलेंगे, हमारी जिम्मेदारी है। ऐसे लोग तेरे को बहुत मिलेंगे, यहाँ से उठा के कोई और ले जाएगा, भैंस का काम कराएंगे, गोबर का काम कराएंगे, ऐसा ऐसा तेरे को लोग परेशान कर दें। अब देख, माँ चली गई छोड़ के, तेरी बनी नहीं, बाप मर गया, अब तेरा कौन है इस दुनिया में?
कोई नहीं है।
कोई नहीं है। जो चाचा है, क्या पता वो अब मुकर रहा है, क्या पता इससे वो पैसा लेके जाता हो तेरी मेहनत का।
वो मेरा कुछ नहीं लगता है।
तेरे को कहाँ से लाया था वो?
वो मुरा से लाया, होटल पर से उठा दे।
अच्छा, होटल से अपना लगता नहीं है तेरा कुछ?
कोई नहीं लगता है।
इधर छोड़ गया।
हाँ।
ਹੁਣ ਮੇਰੀ ਗੱਲ ਸੁਣ ਭਾਊ, ਹੁਣ ਉਹ ਬੰਦਾ ਇਹਦਾ ਕੁਝ ਨਹੀਂ ਲੱਗਦਾ, ਉਹਨੇ ਕਿਤੇ ਹੋਟਲ ਤੋਂ ਚੁੱਕਿਆ ਇਹਨੂੰ।
ਭਾਜੀ, ਭਾਜੀ ਮੈਂ ਤੁਹਾਡੀ ਗੱਲ ਹਰ ਹਰ ਇੱਕ ਗੱਲ।
ਉਹ- ਉਹਨੇ ਬੱਚੇ ਨੇ ਦੱਸਤੀ ਸਾਰੀ ਗੱਲ। ਇਹ ਤੇਰੇ ਕੋਲ ਕਹਾਂ ਸੇ ਲਾਇਆ ਥਾ ਉਹ?
होटल पर से लाया उठा।
ਹੁਣ ਹੁਣ ਕੀ ਪਤਾ ਤੂੰ ਉਸ ਬੰਦੇ ਨੂੰ ਜਿ ਤੈਨੂੰ ਤੇਰੇ ਕੋਲ ਦਸ ਪੰਦਰਾਂ ਹਜ਼ਾਰ ਇਕੱਠਾ ਨਹੀਂ ਲੈ ਗਿਆ ਉਹ।
ਉਹ ਨਾ, ਇੱਕ ਰੁਪਈਆ ਨਹੀਂ ਲਿਆ।
ਇਹ ਤੂੰ ਮੁੱਕਰਨ ਡਿਆ।
ਨਾ, ਸਵਾਲ ਨਹੀਂ ਪੈ ਜੇ ਮੇਰੀ ਗੱਲ ਸੁਣ, ਜੇ ਇਹ ਗੱਲ ਹੋ ਜਾਵੇ,
ਸਵਾਲ ਨਹੀਂ ਪੈਦਾ ਹੁੰਦਾ। ਫਿਰ ਕੰਮ ਦਾ ਤੇਰੀ ਸਾਰੀ ਜ਼ਿੰਦਗੀ ਤੇਰਾ ਫ੍ਰੀ ਕੰਮ ਕਰਨਾ ਇਹਨੇ ਕਿਤੇ।
ਜੇ ਜੇ ਇਹ ਗੱਲ ਹੋ ਜਾਵੇ, ਮੇਰੀ ਗੱਲ ਸੁਣੋ, ਮੈਂ ਜ਼ਿੰਮੇਵਾਰ ਹੈਗਾ।
ਸੋ ਸੰਗਤ ਜੀ, ਇਹ ਬੱਚਾ ਕਿਡਨੈਪ ਕੀਤਾ ਗਿਆ ਆ, ਹੋਟਲ ਤੋਂ ਚੱਕ ਕੇ ਕੋਈ ਬੰਦਾ ਲੈ ਕੇ ਆਇਆ, ਜਿਹਨੂੰ ਫੋਨ ਕੀਤਾ ਜਿਹੜਾ ਹੁਣ ਕਿੱਦਾਂ ਲੱਭਾਂਗੇ ਉਹਨੂੰ, ਉਹ ਇਹਨਾਂ ਨੂੰ ਦੇ ਗਿਆ ਇੱਥੇ ਫ੍ਰੀ ਕੰਮ ਕਰਨਾ।
ਹਾਂ, ਉਹ ਅਸੀਂ ਲੱਭਦੇ।
ਕੀ ਪਤਾ ਏਦਾਂ ਬੱਚੇ ਚੁੱਕ ਕੇ ਅਗਲੇ ਵੇਚ ਨਹੀਂ ਦਿੰਦੇ ਗਾੜੀ।
ਚਲੋ ਭਾਜੀ, ਉਹ ਤੁਹਾਡੀ ਗੱਲ ਆਪਾਂ ਸਹਿਮਤ ਆ। ਤੁਸੀਂ ਆਪਣਾ ਫੋਨ ਨੰਬਰ ਦੇ ਜਾਓ ਤੇ ਆਪਾਂ ਉਹਨੂੰ ਸਾਦੇ, ਫਿਰ ਮੈਂ ਉਹਨੂੰ ਮੈਂ ਫੋਨ ਕਰੂੰਗਾ ਵੀ ਇੱਥੇ ਜੱਟਾਂ ਇਹਨੂੰ ਛੱਡ ਕੇ ਗਿਆ ਨਾ, ਇੱਥੇ ਆ।
ਇਹ ਨਹੀਂ ਆਉਣਾ ਹੁਣ, ਜਾਂ ਜਿੰਨਾ ਮਰਜ਼ੀ ਜ਼ੋਰ ਲਾ ਲਾ, ਆਉਣਾ ਹੀ
ਮੈਂ ਕਹਿੰਦਾ ਯਾਰ ਟਾਈਮ ਦੇ ਦਿਓ ਭਾਜੀ। ਮੇਰੀ ਕਹਿਣਾ ਵੀ ਭਾਜੀ ਗੱਲ ਕਲੀਅਰ ਹੋ ਜੂਗੀ, ਤੁਸੀਂ ਜੋ ਕਹੋਗੇ ਆਪਣਾ ਫੋਨ ਨੰਬਰ ਦੇ ਦਿਓ।
ਏਦਾਂ ਨਹੀਂ ਕਰੀਦਾ ਯਾਰ, ਏਦਾਂ ਬੱਚੇ ਉੱਥੇ ਤਿੰਨ ਧੀਆਂ ਚੁੱਕੀਆਂ ਯਾਰ।
ਕੋਈ ਹੈ
ਇਹ ਬੱਚਾ ਨਾ ਕੋਈ ਹੋਟਲ ਨਾ ਕੋਈ ਬੰਦਾ ਇਹਨੂੰ ਜਾਣਦਾ ਨਹੀਂ ਆ, ਉਹਨੇ ਕੀ ਉਹਨੇ ਕੀ ਇਹਨੂੰ ਕਹਿਤਾ ਮੈਂ ਇਹਦਾ ਚਾਚਾ ਆ, ਉਹ ਇੱਥੇ ਛੱਡ ਗਿਆ, ਇਹ ਇੱਥੇ ਇਹਦੇ ਕੋਲ ਮਿਹਨਤ ਕਰਾਉਣ ਡਿਆ ਗਰੀਬ
ਉਹ ਵੇਖਾ ਗਿਆ ਨਾ ਉਹ ਇਧਰ ਉਹ ਕੋਈ ਨਹੀਂ, ਕੋਈ ਨਹੀਂ, ਕੋਈ
ਪਾਣੀ ਪੂਣੀ ਬਹੁਤ ਭਰਾਉਂਦਾ। ਇਹ ਬੰਦੇ ਨੂੰ ਅਸੀਂ ਬਖਸ਼ ਤੈਨੂੰ ਬਖਸ਼ ਦਾਂਗੇ, ਪਰ ਤੂੰ ਕੀਤਾ ਗਲਤੀ,
ਇਹ ਮੈਂ ਗਲਤ ਨਹੀਂ ਕੀਤਾ ਭਾਜੀ, ਇਸ ਤਰ੍ਹਾਂ ਵਾਰਦਾਤਾਂ ਹੁੰਦੀਆਂ, ਤੁਹਾਨੂੰ ਦੱਸੀਏ ਗੱਲ।
ਪਰ ਤੂੰ ਵੀ ਨਾਲ ਤੂੰ ਵੀ ਰਲ ਗਿਆ ਉਹਦੇ।
ਮੈਂ ਨਹੀਂ ਆਇਆ ਯਾਰ, ਇਹ ਹੁੰਦਾ ਨਾ ਮੈਂ ਤੇ ਦੋ ਮਰਲੇ ਦੀ ਜਗ੍ਹਾ ਲਾ ਲੈਂਦਾ ਮੈਂ ਮੈਂ ਤੈਨੂੰ ਦੱਸਾਂ ਗੱਲ, ਇਹ ਮੈਨੂੰ ਦੋ ਮਰਲੇ ਪੱਕਾ ਜਗ੍ਹਾ ਦੇਣ ਡਿਆ ਸੀ।
ਤੂੰ ਦੱਸ ਰਲਿਆ ਨਹੀਂ ਭਾਈ। ਬਾਊ ਜੀ, ਤੁਸੀਂ ਪੜ੍ਹੇ ਲਿਖੇ ਹੋ। ਇੱਕ ਇੱਕ ਚੁੱਪ ਸਰਦਾਰਾ, ਚੁੱਪ ਕਰ। ਉਹ ਇੱਕ ਮਿੰਟ ਬਾਊ ਜੀ, ਇੱਕ ਗੱਲ ਸੁਣਿਓ, ਮੈਂ ਕੋਈ ਬੱਚਾ ਚੁੱਕ ਕੇ ਲਿਆਂਦਾ ਕਿਤੋਂ, ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਤੁਹਾਡੇ ਕੋਲ ਬੱਚਾ ਦੇ ਗਿਆ ਵੀ ਆਪਣੇ ਢਾਬੇ ਤੇ ਕੰਮ ਕਰਾਓ।
ਇਹ ਗਲਤ ਗੱਲ ਹੈ ਤੁਹਾਡੇ ਵਾਸਤੇ। ਹਾਂ, ਆਹ ਗੱਲ ਤੇ ਆਇਆ ਜੀ। ਨਹੀਂ ਚੱਕੀ ਜਾਂਦਾ ਸੀ। ਆਹ ਵੇਖੋ, ਫੋਨ ਨੰਬਰ ਲਿਖਿਆ
ਕੀ ਇਹ ਇਹ ਸੱਚ ਹੈ ਕਿ ਮੈਂ ਮੈਂ ਤੁਸੀਂ ਮੇਰੇ ਕੋਲ ਮੈਂ ਤੁਹਾਡੇ ਕੋਲ ਪੈਸੇ ਨਾ ਖੜੇ ਹੋਣਗੇ? ਖੜੇ ਹੋਣਗੇ ਨਾ, ਖੜੇ ਹੋਣਗੇ ਨਾ। ਹੁਣ ਜਿਹੜਾ ਬੱਚਾ ਉਹਨੂੰ ਵਿਚਾਰੇ ਗਰੀਬ ਨੂੰ ਮਾਂ ਮਰ ਗਈ, ਪਿਓ ਮਰ ਗਿਆ, ਮਾਂ ਛੱਡ ਕੇ ਚਲੀ ਗਈ, ਉਹਦੇ ਢਾਬੇ ਤੇ ਉੱਥੋਂ ਚੁੱਕ ਕੇ ਲੈ ਆਂਦਾ।
ਇਹ ਆ ਜਿਓ ਸਰ। ਓਏ ਆ ਵੇਖੋ,
ਉਹ ਬੱਚਾ ਖੁਦ ਤੋਤਾ ਬੋਲਣ ਡਿਆ ਯਾਰ।
ਬੋਲਣ ਦਿਆ ਆਦੀ ਅਸੀਂ
ਚੱਲ ਕੋਈ ਕਰਦੇ ਆ।
ਧੰਨਵਾਦ। ਇਹ ਵੀਰ ਨੇ ਨਾ ਇੱਥੇ, ਕਿਉਂਕਿ ਸਾਡੀਆਂ ਵੀਡੀਓ ਵੇਂਦੇ ਆ, ਇਹਨੇ ਪੁੱਛਿਆ ਰੇੜੀ ਰੇੜੀ ਖਿੱਚਦੇ ਦੀਆਂ ਵੀਡੀਓ ਬਣਾਈਆਂ। ਹੁਣ ਇਹ ਇਲਜ਼ਾਮ ਲਾਈ ਜਾਂਦਾ ਇਹ ਦੋ ਮਰਲੇ ਜਗ੍ਹਾ ਦਿੰਦਾ ਬੱਚਾ ਮੈਨੂੰ ਦੇ ਦੇ।
ਪੁੱਛਿਆ ਨਹੀਂ, ਇਹ ਗਲਤ ਗੱਲ, ਗਲਤ ਗੱਲ ਆ, ਇਹ ਗਲਤ ਗੱਲ ਆ ਵੀਰ।
ਸੁਣ ਲਓ।
ਮੇਰੇ ਆਪਣੇ ਬੱਚੇ ਹੀ ਹੈ।
ਮੁੰਡਾ ਮੁੰਡਾ ਆ ਮੁੰਡਾ ਹੀ ਦੱਸਦਾ ਪਿਆ, ਮੈਨੂੰ ਨਹੀਂ ਕੋਈ ਕਹਾਣੀ ਦਾ ਪਤਾ।
ਹਾਂ,
ਇਹ ਟੂਟੀ ਤੇ ਮੈਂ ਲਾ ਕੇ ਸਵੇਰੇ ਛੇ ਵਜੇ
ਕਿ ਚੂੜੀ ਕਿਹੜੀ ਪਾਉਂਦੀ?
ਇਹ ਜਦੋਂ ਜਿਹੜੇ ਬੰਦੇ ਆ ਵੀਰ ਸਾਡੀਆਂ ਵੀਡੀਓ ਵੇਂਦਾ ਹੀ
ਛੇ ਵਜੇ ਉਹ ਸਰਦਾਰ ਜਿੱਥੇ ਕੱਲ ਮੈਂ ਸਰਦਾਰ ਨੂੰ ਸੱਦ ਕੇ ਨਾ, ਜਿੱਥੇ ਮੈਂ ਟੂਟੀ ਤੇ ਲਾਉਣਾ, ਉੱਥੇ ਸਰਦਾਰ ਨੂੰ ਸੱਦ ਕੇ ਮੈਂ ਟੂਟੀ ਲਾ ਕੇ।
ਵੀਰ ਨੂੰ ਜਾਣਦਾ। ਤੂੰ ਕਹਿੰਦਾ ਡਿਊਟੀ ਪਾਣੀ ਛੱਤਰ ਪਾਉਣ ਵਾਲਾ ਬੰਦਾ ਮੈਂ ਵੇਖਦਾ।
ਆ ਬੰਦਾ ਸਾਡੀਆਂ ਵੀਡੀਓ ਵੇਂਦਾ, ਇਹਨੂੰ ਜੇ ਕੋਈ ਮਜ਼ਦੂ- ਜੇ ਕੋਈ ਇਹਨੂੰ ਕੋਈ ਮ- ਮਿਲੂਗਾ ਬੰਦਾ, ਕੋਈ ਸੜਕ ਤੇ ਕੀੜੇ ਪਏ ਆ, ਕੋਈ ਮੈਂਟਲੀ ਠੀਕ ਨਹੀਂ ਆ, ਇਹ ਇਹ ਇਹਦੀ ਵੀਡੀਓ ਬਣਾਊਗਾ ਨਹੀਂ, ਉਹਨੂੰ ਪੁੱਛੂਗਾ ਨਹੀਂ।
ਮੈਂ ਵੀ ਭਾਈ ਹੁਣ ਉਹਦਾ ਸਾਲ ਤੱਕ ਕੱਢ ਦੋ, ਜਿੱਥੋਂ ਪਾਣੀ ਤੇ ਮੈਂ ਡਿਊਟੀ ਤੱਕ ਹੀ ਗਿਆ ਵਾਂ, ਸਾਲ ਤੱਕ ਹੀ ਕੱਢ ਦੋ ਮੈਨੂੰ ਪਿੱਛੇ ਦਾ।
ਇਹ ਮੁ-
ਮੇਰਾ ਮਾਸਾ ਗੁਨਾਹਗਾਰ ਨਹੀਂ ਮੈਂ ਹੈਗਾ।
ਆਲੇ ਨੇ ਮੁੰਡੇ ਪਤਾ ਮੈਨੂੰ ਨਾਲ
ਮੇਰੀ ਗੱਲ ਸੁਣ ਲਓ, ਮੈਂ ਇਹਦੀ ਹਿਫਾਜ਼ਤ ਕਰਦਾ ਪਿਆ ਜੀ, ਇਹ ਤੁਹਾਨੂੰ ਦੱਸ ਦਵਾਂ, ਮੈਂ ਇਹਦੀ ਹਿਫਾਜ਼ਤ ਕਰਦਾ ਪਿਆ ਜੀ, ਮੈਂ ਗੁਨਾਹਗਾਰ ਮਾਸਾ ਨਹੀਂ।
ਓਏ ਆਪਣਾ
ਕੀ ਹੈ ਰੜੀ ਕੀ ਹੈ?
ਹਾਂ, ਤੈਨੂੰ ਫੋਨ ਲਾਉਂਦਾ ਮੈਂ ਉਹ ਮੁੰਡੇ ਦੇ ਬਾਰੇ, ਇਹ ਭਾਬੂ ਤੈਨੂੰ ਪਤਾ ਸੀ ਮੁੰਡੇ।
ਓਏ ਵੀਰ, ਅਸੀਂ ਸੰਸਥਾ ਤੋਂ ਆਏ, ਬੱਲਿਓ ਆਰਾਮ ਨਾਲ ਬੋਲਿਓ। ਉਹ ਚੁੱਕਦਾ ਚੱਕਦਾ ਕੋਈ ਨਹੀਂ, ਨੇ ਚੋਰੀ ਵੀਡੀਓ ਬਣਾਈਆਂ, ਇਹਦੇ ਕੰਮ ਕਰਦੇ ਦੀਆਂ।
ਇਹਦੀ ਮਾਂ ਇਹਦੀ ਮੋਟਰ ਦੀ
ਕੰਮ ਕਰਦੇ ਜੇ ਭਾਈ ਤੇ ਉਹਨੂੰ ਛੱਡ ਕੇ ਗਏ ਤੇ ਰਹਿ-
ਤੇ ਛੱਡ ਕੇ ਉਹ ਤੇ ਚੋਰ ਹੈ ਜਿਹੜਾ ਉਹਨੂੰ ਢਾਬੇ ਤੋਂ ਚੁੱਕ ਕੇ ਤੁਹਾਨੂੰ ਦੇ ਗਿਆ ਗੁਰੂਆ, ਏਦਾਂ ਤੁਸੀਂ ਫਾਂਸੇ
ਆ ਫੋਨ ਨੇ ਗੱਲ ਕਿਆ ਨੇ ਗੱਲ ਲਗਾਈ ਆ।
ਅਸੀਂ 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 ਭਰਾ ਹੀ ਮਾਰਦੇ ਨੂੰ ਅਸੀਂ ਵੀ ਰੱਖਣੀ ਦੇ ਆ ਸਾਰਾ।
ਤੇ ਘਰ ਖੜਦੇ ਰਾਤ ਨੂੰ, ਘਰ ਖੜਦਾ ਰਾਤ ਨੂੰ ਇਹਨੂੰ
ਕੀ ਕਈ ਵਾਰੀ ਜਾਂਦਾ ਵਾ, ਕਈ ਵਾਰੀ ਜਾਂਦਾ
ਇੱਥੇ ਦੁਕਾਨ ਤੇ ਆਵੇ
ਕਦੀ ਸੌਂਦਾ ਤੇ ਸੱਦ ਦਿੰਦਾ ਦੁਕਾਨ ਤੇ ਆ।
ਭਰਾ ਹੀ ਰਹਿੰਦਾ ਵਾ ਤੇ ਰਹਿਣਾ ਨਹੀਂ ਅਗਲੇ ਨੇ।
ਦੁਕਾਨ ਤੇ ਮੈਂ ਮੈਂ ਰਹਿਣਾ, ਮੈਂ ਰਹਿਣਾ ਪਿਆ, ਮੈਂ ਰਹਿਣਾ ਪਿਆ ਦੁਕਾਨ ਤੇ।
ਹਾਂ ਭਾ ਗੱਲਾਂ ਕਰ ਲੂ ਨਾ, ਆਰਾਮ ਨਾਲ
ਅਸੀਂ ਵੀ ਰਹਿੰਦੇ ਆ, ਅਸੀਂ ਭਾਈ ਤੋਂ ਵੱਡੇ ਆਏ ਆ।
ਇੱਕ ਮਿੰਟ ਨਹੀਂ।
ਬੋਲ, ਆਰਾਮ ਨਾਲ ਬੋਲ, ਓ ਆਰਾਮ ਨਾਲ ਬੋਲ, ਜ਼ਿੰਮੇਵਾਰ ਬੰਦੇ ਨੂੰ ਤੂੰ ਆਰਾਮ ਨਾਲ ਗੱਲ ਕਰ।
ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਥੋੜਾ ਵਾ। ਆ ਆ ਬੰਦਾ, ਆ ਬੰਦਾ, ਆ ਬੰਦਾ ਜ਼ਿੰਮੇਵਾਰ ਆ।
ਕੀ ਪੜਿਆ ਪੜਾਉਣਾ ਸਕੂਲੇ ਜਾ ਯਾਰ, ਤੂੰ ਜਾ ਹੁਣ, ਤੂੰ ਜਾ ਜਾ।
ਇਹ ਜ਼ਿੰਮੇਵਾਰ ਆ, ਜ਼ਿੰਮੇਵਾਰ ਆ। ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਥੋੜਾ ਗਾ।
ਇਹ ਸਕੂਲੇ ਪਾਇਆ ਇਹਨੂੰ? ਆਰਾਮ ਨਾਲ ਗੱਲ ਕਰ, ਇਹਨੂੰ ਸਮਝਾ ਲਾ ਮੇਰਾ ਪੁੱਤ।
ਆਰਾਮ, ਇਹ ਜ਼ਿੰਮੇਵਾਰ ਹੈ ਨਾ, ਇਹ ਤੁਹਾਡੀ ਪਾਰਟੀ ਦਾ।
ਜਾ ਯਾਰ ਤੂੰ ਜਾ।
ਇਹਦੀ ਫੋਟੋ ਲਾ, ਇਹਦੀ ਫੋਟੋ ਲਾ, ਇਹਦੀ
ਓਏ ਆਹ ਫੋੜੇ ਦੇ ਲੱਛਣ ਨਹੀਂ ਪੈਣੇ ਆ ਇੱਧਰ, ਆ ਇੱਧਰ ਖਲੋ ਇੱਥੇ ਆ।
ਓਏ ਇਹਦੀ ਫੋਟੋ ਲਾ, ਇਹਦੀ ਫੋਟੋ ਲਾ ਬੰਦੇ ਇਹਦੀ
ਮੈਂ ਹੁਣ ਉਹ ਬਾਰੇ ਮੈਂ ਲੈਣਾ ਉਹਨਾਂ ਦੀ ਪੁਲਿਸ ਵੀ ਸੱਟਣ ਲੱਗਾ ਵੀਰ। ਲਾ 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 ਲਓ ਲਾ ਲੈ, ਆਰਾਮ ਨਾਲ ਖਲੋ, ਆਰਾਮ ਨਾਲ ਖਲੋ।
ਇਹਦੀ ਫੋਟੋ ਲਾ, ਇਹਦੀ ਫੋਟੋ ਲਾ ਕੱਲੇ ਦੀ।
ਓ ਵੀਰ, ਸੰਸਥਾ ਤੋਂ ਆਏ, ਤੈਨੂੰ ਪਤਾ ਹੀ ਨਹੀਂ ਤੂੰ ਸਾ-
ਯਾਰ
ਉਹ ਗੱਲਾਂ ਇਹ ਠੀਕ ਹੈ ਜੀ, ਚੋਰੀ ਸਾਡਾ ਵੀ
ਆ ਭਾਈ ਚੱਕਣ ਦੇ ਆ ਵੀ ਨਿਆਣੇ।
ਆਪਣੇ ਓਏ, ਉਹ ਸਾਨੂੰ ਇਤਲਾਹ ਦਿੱਤੀ ਉਹਨੇ।
ਅਸੀਂ ਚੋਰੀ ਆ ਲੈ ਕਿੰਨੀ ਲੋੜ ਹੈ ਚੋਰੀ, ਲੋੜ ਹੈ ਚੋਰੀ ਸਾਡਾ ਮੁੰਡੇ ਨੇ।
ਸਲਾਹ ਦਿੱਤੀ ਭਾਈ ਕੀ ਤਾਂ ਉਹ ਤੂੰ ਨਹੀਂ ਲੱਗ ਜਾਣਾ, ਤੂੰ ਦੱਸ ਕੇ ਨਾ ਆ ਤੂੰ ਉਧਰ ਉਹਨੂੰ ਕਿੱਦਾਂ ਜੇ ਪ- ਜੇ ਪਾਣੀ ਭਰਨ ਜਾਈ ਤੂੰ
ਕਿੰਨੇ ਖੜਾ? ਓਏ ਉਹ ਸਾਨੂੰ ਦੱਸਣ ਗਿਆ
ਤੂੰ ਤੂੰ ਨਾਲ ਆਇਆ, ਤੂੰ ਜਿੱਥੇ ਖੜਦਾ ਤੂੰ ਕੋਣ ਨਾਲ ਆਇਆ?
ਲੈ ਜਾਣਾ
ਉਹ ਭਰਾਵਾ, ਉਹ ਬੰਦੇ ਨੇ ਵੇਖਿਆ।
ਇਹਨੂੰ ਮੈਂ ਦੇਖਿਆ, ਇਹਨੂੰ ਮੈਂ ਖੜਿਆ, ਆਹ, ਇਹਨੂੰ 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 ਫੜਿਆ ਮੈਂ।
ਓਏ ਯਾਰ ਜਾ ਦੋ ਪੁੱਤ ਯਾਰ। ਬਾਊ ਮੇਰੀ ਗੱਲ ਸੁਣ ਤੇਰਾ, ਇੱਧਰ ਆ, ਮੇਰੀ ਗੱਲ ਸੁਣ ਤੂੰ ਯਾਰ, ਮੇਰੀ ਗੱਲ ਸੁਣ ਮੂਰਖਾ।
ਹਾਂ, ਏਦਾਂ ਨਹੀਂ ਕਰਨ ਦਾ।
ਭਾਜੀ ਮੈਨੂੰ ਲੱਗ ਗਿਆ ਪਤਾ ਤੂੰ ਜਿੱਥੋਂ ਆਏ ਨਾ, ਮੈਨੂੰ ਲੱਗ ਗਿਆ, ਮੈਨੂੰ ਲੱਗ ਗਿਆ।
ਸੰਸਥਾ ਤੋਂ ਵਾ ਮੂਰਖਾ, ਪਹਿਲਾਂ ਗੱਲ ਸੁਣ।
ਪਰ ਤੁਸੀਂ ਉਹਨਾਂ ਨੂੰ ਉਹਨੇ ਨਹੀਂ ਜਾਣਾ ਯਾਰ, ਅਸੀਂ ਵੀ ਤਾਂ ਪਲੇ ਆ ਭਾਈ।
ਨਿਆਣੇ ਓਏ ਉਹਨੇ ਸਾਨੂੰ ਦ- ਯਾਰ ਉਹਨੇ ਤਾਂ ਨਹੀਂ ਰੱਖ ਸਕਦੇ।
ਨਹੀਂ, ਮੈਂ ਰੱਖ ਦੋ ਮਰਨੇ ਜਗ੍ਹਾ ਤੇ ਫਿਰ ਰੱਖ ਦੇ।
ਅਠਾਰਾਂ ਸਾਲ ਸਾਡੀ ਸੰਸਥਾ ਹੈ, ਅਠਾਰਾਂ ਸਾਲ ਤੋਂ ਥੱਲੇ ਅਸੀਂ ਨਹੀਂ ਆ, ਉਹ ਚਾਈਲਡ ਵੈਲਫੇਅਰ ਤੇ ਜਾਣਾ ਆ।
ਸਾਡੀ ਕੋਈ ਸੰਸਥਾ ਭਾਜੀ ਉਹਨੇ ਨਹੀਂ ਜਾਣਾ, ਰੋਂਦਾ ਵਾ।
ਉਹ ਤੇ ਇਹ ਪੁਲਿਸ ਨੇ ਚਾਈਲਡ ਵੈਲਫੇਅਰ ਵਾਲਿਆਂ ਨੇ ਆਉਣਾ ਆਪਾਂ।
ਕੋਈ ਨਹੀਂ ਭਾਜੀ, ਆਹੋ।
ਇਹ ਆਪਾਂ ਆਰਾਮ ਨਾਲ ਗੱਲ ਕਰਦੇ ਆ। ਇੱਧਰ ਲਿਆ।
को बुलाएंगे, वीर जी के सामने बात करेंगे।
ਓਏ ਧੀਰਜ ਮੁੱਕਰ ਗਿਆ, ਉਹ ਢਾਬੇ ਤੋਂ ਚੁੱਕ ਕੇ ਲਿਆ, ਚੋਰੀ ਗਿਆ ਬੱਚਾ।
नहीं मुकर नहीं गया, ਫੋਨ ਲਾਇਆ, ਮੁੱਕਰ ਗਿਆ, ਮੈਂ ਮਰ ਜਾਂਦਾ, ਮੁੱਕਰ ਗਿਆ ਤੈਨੂੰ ਲਾ ਲਾ ਮੇਰਾ ਨੰਬਰ ਦਾ ਐਵੇਂ ਮੁੱਕਰ ਗਿਆ।
ਭਾਈ ਮੈਂ ਨਹੀਂ ਹੋਣਾ, ਉਹ ਤੇ ਆਂਦਾ ਮੈਂ ਨਹੀਂ ਹੋਣਾ। ਉਹ ਧੀਰਜ ਨੂੰ ਬੁਲਾ ਯਾਰ, ਤੂੰ ਧੀਰਜ ਨੂੰ ਬੁਲਾ।
ਆਹਾ ਲੈ ਜਾਂਦਾ ਉਹ ਤੇ
ਆਹੋ, ਸਾਈਡ ਤੇ ਗੱਲ ਮੁੱਕੀ।
ਭਾਈ, ਤੁਸੀਂ ਇਦਾਂ ਕਰਨਾ ਨਹੀਂ
ਦੋ ਮਦਦ।
ਓਏ ਅਸੀਂ ਪੁਲਿਸ ਨੂੰ ਸੱਦ ਕੇ ਖੜਨਾ, ਇੱਦਾਂ ਥੋੜੀ ਖੜਨਾ ਯਾਰ।
ਯਾਰ। ਉਹਨੂੰ ਕਿਉਂ ਕਰਨਾ ਇਹਨੂੰ ਤੇਰੇ ਨੂੰ? ਉਹਦਾ ਨਹੀਂ ਜਾਣਾ।
ਓਏ ਨਹੀਂ ਰੱਖ ਸਕਦੇ ਤੁਸੀਂ ਗੁਰੂਆ।
ਕਿਉਂ ਨਹੀਂ ਰੱਖਦੇ ਯਾਰ?
ਚੱਲ ਉਹ ਪੁਲਿਸ ਰੱਖੂਗੀ।
ਅਸੀਂ ਰੋਟੀ ਨਹੀਂ ਖਵਾਉਣੀ ਇਹਨੂੰ? ਅਸੀਂ ਰੋਟੀ ਨਹੀਂ ਖਵਾਉਣੀ ਇਹਨੂੰ?
ਉਹ ਇਹ ਇਹ ਤੇਰੇ ਜਵਾਬ ਪੁਲਿਸ ਦਊਗੀ ਪੁੱਤ, ਤੂੰ ਰੱਖ ਸਕਦਾ ਕਿ ਨਹੀਂ?
ਕੋਈ ਨਹੀਂ, ਕੋਈ ਨਹੀਂ, ਪੁੱਛਦੇ
ਛੇ ਦਿਨ ਲਗਾਤਾਰ ਬੱਚੇ ਕੋ ਨਾ ਸਾਨੂੰ ਕੁਛ
ਉਹ ਕਰਾ ਪੁੱਤ।
ਭਾਈ। ਨਹੀਂ ਯਾਰ, ਉਹਨੇ ਰੱਖਿਆ ਵਾ, ਤੁਸੀਂ ਇਦਾਂ ਕਿੱਦਾਂ ਲੈ ਜਾਓਗੇ?
ਤੂੰ ਰੱਖ ਲੇਗਾ?
ਯਾਰ,
ਤੂੰ ਰੱਖ ਲਾਂਗੀ। ਪੁਲਿਸ ਨੂੰ ਦੱਸ ਕੇ ਲਿਆ ਜਾ, ਪੁਲਿਸ ਨੂੰ ਦੱਸ ਕੇ ਰੱਖ।
ਯਾਰ, ਰਹਿੰਦਾ ਪਿਆ ਵਾ ਇਹਦਾ ਬਾਲ
ਬਾਲ ਮਜ਼ਦੂਰੀ ਕਰਾ ਲੇਗਾ ਤੂੰ?
ਯਾਰ, ਯਾਰ ਤੇਰੀ ਗੱਲ ਹੋਇਆ
ਓ ਯਾਰ, ਤੂੰ ਤੇ ਤੇਰਾ ਤੇ ਘਰ ਆ, ਤੂੰ ਬਾਲ ਮਜ਼ਦੂਰੀ ਕਰਾ ਲੇਗਾ ਮੂੰਹ
ਬਾਲ ਮਜ਼ਦੂਰੀ ਬਾਲ ਬੱਚੇ ਦਾ ਪਤਾ
ਤੇਰਾ ਉਹ ਪਿਓ ਲੱਗਦਾ ਕੀ ਲੱਗਦਾ ਯਾਰ? ਉਹਦਾ ਕੋਈ ਹੈਗਾ ਨਹੀਂ
ਤੇ ਤੁਹਾਡੇ ਘਰ ਤਾਂ ਹੀ ਅਸੀਂ। ਓਏ ਵੀਰ, ਵੀਰ ਜੀ, ਤੁਸੀਂ ਸਾਈਡ ਤੇ ਬਹਿ ਜਾਓ ਦਾ ਬਹਿ ਜਾਓ।
ਇਹਦਾ ਘਰ ਵਾ ਕਿੱਥੇ? ਇਹਦਾ ਘਰ ਵਾ ਥਾਣੇ ਕੀ ਲੈ ਜਾਓ?
ਥਾਣੇ ਚੱਲੀ, ਆ ਥਾਣੇ ਚੱਲੀ।
ਅਸੀਂ ਕਿਉਂ ਜਾਈਏ?
ਅਸੀਂ ਥਾਣੇ ਲੈ ਕੇ ਚੱਲੇ ਤੂੰ।
ਨਹੀਂ
ਯਾਰ, ਉਹਨੇ ਵਿਚਾਰੇ ਨੂੰ ਭਾਜੀ ਯਾਰ।
ਅਸੀਂ ਥਾਣੇ ਲੈ ਕੇ ਚੱਲੇ, ਅਸੀਂ ਥਾਣੇ ਲੈ ਕੇ ਚੱਲੇ। ਤੂੰ ਛੱਡ ਯਾਰ, ਛੱਡ।
ਉਹਨੇ ਨਹੀਂ ਜਾਣਾ ਯਾਰ।
ਤੂੰ ਆ ਥਾਣੇ, ਆ ਕੀ ਗੱਲ ਹੋਈ ਯਾਰ? ਥਾਣੇ ਆ, ਆ ਥਾਣੇ ਚੱਲ, ਆ ਵੀ ਥਾਣੇ ਚੱਲੀ, ਆ ਜਾ ਆ ਥਾਣੇ ਚੱਲ।
ਨਿਆਣੇ
ਆ ਕੌਣ ਡਿਆ ਕੋ ਆਪ ਤੂੰ ਘਰੇ ਜਾਣਾ, ਉਹਨੂੰ ਗਰੀਬ ਨੂੰ ਤੂੰ ਇੱਥੇ ਸੌਣਾ। ਕੰਮ ਤੇਰਾ ਘਰ ਆ, ਸਾਨੂੰ ਕਰ ਲਈ ਆ। ਤੇਰਾ ਘਰ ਆ, ਤੇਰਾ ਘਰ ਆ।
ਤੇਰਾ ਪਿਓ ਲੱਗਦਾ ਉਹਦਾ ਕੀ ਲੱਗਦਾ?
ਇਹ ਕੰਮ ਕਰਾ ਕੇ ਇੱਥੇ ਸੁਣਾ ਦੇਣਾ ਤੂੰ। ਚਲਾ ਓਏ, ਆਓ। तू रात को दुकान पे सोता कि कहाँ सोता था?
नहीं, पुलिस पर सोता हूँ।
उधर जो पुलिस वाले खड़े होते हैं, रात को वहां चला जाता था? अकेला सोता था? अकेला ही। कोई मंजा, कोई नीचे चारपाई थी सोने के लिए जमीन पे?
ना। हाँ,
तो इसका काम सारा दिन करता था?
ये खुद करवाता है।
उठ के कराता था। क्या क्या काम करता था?
थाली धोवाता है, चाय वाला पतीला धोवाता है, बड़े बड़े।
थाली धुआता, चाय पतीला धुआता है और बड़े बड़े। वो जो रेड़ी पानी वाली, वो कौन लाता था?
वो मैं लाता।
मैं लाता। तो दिन को तू इसके पास क्यों आता था?
दिन का मुझे बोलता कि नहीं आएगा तो को मारूंगा।
नहीं आएगा तो मारूंगा। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ, ਹੋ ਸਕਦਾ ਮਾਂ ਪਿਓ ਜਿੰਦਾ ਹੋਵੇ, ਬੱਚੇ ਨੂੰ ਪਤਾ ਹੀ ਨਾ ਹੋਵੇ। ਕੀ ਨਾਂ ਤੇਰਾ?
मेरा नाम है प्रेम, पापा का नाम है डब्लू मालाकार, माँ का नाम है सुमति देवी।
तेरे पापा का नाम और माँ का नाम? और तेरे को किसी अपनी मौसी चाची का नाम याद है?
नहीं,
नहीं याद। रहने वाले कहाँ के थे आप?
नवादा जिला,
नवादा जिला, बिहार। गांव याद है?
गांव याद नहीं है।
गांव याद नहीं है। ਸੋ ਸੰਗਤ ਜੀ, ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਈ ਵਾਰੀ ਜਿਵੇਂ ਅਸੀਂ ਰੌਲੇ ਰੱਪੇ ਦੇ ਵਿੱਚ ਉੱਥੇ ਨਹੀਂ ਕਰ ਸਕੇ, ਸੋ ਉਹ ਤੁਹਾਨੂੰ ਕਲੀਅਰ ਕਰਾਂਗੇ। ਜਿਵੇਂ ਅਸੀਂ ਇਹਨੂੰ ਲੈ ਕੇ ਆਏ ਆ, ਇਹ ਇੱਕ ਸਾਜ਼ਿਸ਼ ਜਿਹੜੀ ਹੈਗੀ ਉਹਦਾ ਸ਼ਿਕਾਰ ਹੋਇਆ ਬੱਚਾ। ਇਹ ਸਾਰਾ ਕੁਝ ਆਪ ਦੱਸ ਰਿਹਾ, ਤੁਸੀਂ ਖੁਦ ਸੁਣ ਸਕਦੇ ਹੋ। जहां तू काम करते थे वो ढाबे पे, वो तेरे को कहाँ से लाया?
हाँ, मुझे लाया है दिल्ली से उठा के।
कौन लाया था दिल्ली से?
धीरज। हाँ हाँ
धीरज, वो जिसको हमने फोन किया था। अच्छा, वो धीरज नाम का जो व्यक्ति है वो तेरे को दिल्ली से लाया और इसको दे के चला गया, दिया।
हाँ हाँ।
अच्छा, यहाँ क्या काम करता था तू?
और बड़े बड़े भगोना धोता था।
और क्या करता था?
और थाली प्लेट धोता था।
वो पानी वाली रेड़ी कौन लाता था?
मैं ही।
तो रात को कहाँ सोता था काम करने के बाद?
काम के बाद रोड पर।
रोड पे क्यों सोता था?
रोड पर वो बोलता है कि रोड पर
क्या क्या बिछा के सोता था?
बिछाओ ना।
बिछौना कौन देता था?
वही देता है।
तो रात को बिछौना तेरे को दे देता था कि वो उधर जाके रोड पे सो जा, और सुबह उसके पास काम करने क्यों आता था?
सुबह बोलता है, नहीं आएगा तो तो, हाँ, तो मारूंगा।
मारूंगा। और कभी मारा भी उसने तेरे को?
हाँ।
मारा कई बार है ना?
हाँ।
और काम का पैसा देता तेरे को कोई?
नहीं।
तो धीरज तेरा क्या लगता है?
वो कोई नहीं लगता है।
ਪਰ ਕਈ ਵਾਰੀ ਕੀ ਹੁੰਦਾ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਕੁਝ ਝਗੜੇ ਨੂੰ ਨਹੀਂ ਸੀ ਵਧਾਉਣਾ ਚਾਹੁੰਦੇ, ਜਿਹਦੇ ਕਰਕੇ ਅਸੀਂ ਉਥੋਂ ਧੱਕੇ ਨਾਲ ਬੱਚੇ ਨੂੰ ਲਿਆ ਤਾਂ ਸਾਈਡ ਤੇ ਜਾ ਕੇ ਖੜ ਗਏ। ਫਿਰ ਇਹਦੀ ਜਿਹੜੀ ਸਾਰੀ ਪ੍ਰਕਿਰਿਆ ਵਾ, ਉਹ ਜਿਹੜੀ ਪ੍ਰੋਪਰ ਤਰੀਕੇ ਨਾਲ ਕੀਤੀ ਗਈ ਆ। ਬਾਕੀ ਇਸ ਵਿਸ਼ੇ ਦੀ ਜਾਂਚ ਹੋਣੀ ਚਾਹੀਦੀ ਆ। ਉਹ ਜਿਹੜੇ ਕੰਮ ਬਣਦੇ ਆ, ਉਹ ਪ੍ਰਸ਼ਾਸਨ ਦੇ ਬਣਦੇ ਆ। ਉਹ ਧੀਰਜ ਨਾਮ ਦੇ ਬੰਦੇ ਨੂੰ ਸੱਦਿਆ ਜਾਵੇ। ਹੋ ਸਕਦਾ ਧੀਰਜ ਨੇ ਕਿੰਨੇ ਬੱਚੇ ਵੇਚੇ ਹੋਣ, ਪੰਜਾਬ ਤੋਂ ਚੱਕ ਕੇ ਬਿਹਾਰ ਲੈ ਜਾਂਦਾ ਹੋਵੇ, ਬੰਬੇ ਲੈ ਜਾਂਦਾ ਹੋਵੇ, ਉਧਰੋਂ ਬੱਚਾ ਚੱਕ ਕੇ ਪੰਜਾਬ ਲੈ ਆਉਂਦਾ ਹੋਵੇ। ਇਹਨਾਂ ਬੰਦਿਆਂ ਦੇ ਉੱਪਰ ਅਹ, ਜਿਹੜੀ ਕਾਰਵਾਈ ਹੋਣੀ ਚਾਹੀਦੀ, ਪਰ ਕਰੇ ਕੌਣ? ਸਵਾਲ ਇਹ ਆ। ਸਾਰੀ ਇਹ ਰੇੜੀ ਖਿੱਚਣੀ, ਕੰਮ ਕਰਨਾ ਫ੍ਰੀ ਦੇ ਵਿੱਚ, ਰੋਡ ਤੇ ਸਮਾਨ ਦੇਣਾ। ਸੋ ਉਹਨਾਂ ਨੂੰ ਅਸੀਂ ਇਹ ਗੱਲ ਸਮ- ਪੁੱਛਣੀ ਵੀ ਚਾਹੀ ਕਿ ਜੇ ਤੁਹਾਡਾ ਬੱਚਾ ਤੁਸੀਂ ਰੱਖਿਆ, ਕੰਮ ਕਰਾਉਂਦੇ, ਇਹਨੂੰ ਘਰੇ ਕਿਉਂ ਨਹੀਂ ਖੜਦੇ? ਇਹਨੂੰ ਸਕੂਲੇ ਭੇਜੋ, ਛੁੱਟੀ ਤੋਂ ਬਾਅਦ ਕੰਮ ਕਰਾਓ, ਕੋਈ ਚੱਕਰ ਹੀ ਨਹੀਂ। ਤੇ ਜਿਹੜੇ ਉਹਦੇ ਗਾਂਹ ਬੱਚੇ ਆ, ਉਹ ਕਹਿੰਦੇ ਆ ਵੀ ਕੰਮ ਅਸੀਂ ਨਹੀਂ ਕਰਦੇ, ਅਸੀਂ ਵੀ ਇੱਥੋਂ ਹੀ ਪਲੇ ਆ। ਆਪ ਤੁਸੀਂ ਐ ਬੋਦੇ ਵਾਹ ਕੇ ਆਪਦੇ ਘਰ ਦੇ ਵਿੱਚ ਫਿਰ ਰਹੇ ਹੋ, ਘੁੰਮ ਰਹੇ ਹੋ, ਤੁਹਾਨੂੰ ਫ੍ਰੀ ਦਾ ਕੰਮ ਆ ਮਿਲਿਆ। ਹੋ ਸਕਦਾ ਸਾਰੀ ਉਮਰ ਇਹਦੇ ਕੋਲ ਫ੍ਰੀ ਕੰਮ ਕਰਾਇਆ ਜਾਂਦਾ। ਪਰ ਇਹ ਚੀਜ਼ਾਂ ਬਹੁਤ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਸਾਡੀ ਜਿੰਨੀ ਜ਼ਿੰਮੇਵਾਰੀ ਬਣਦੀ ਸੀ, ਅਸੀਂ ਨਿਭਾਤੀ ਜੀ। ਅਸੀਂ ਆਪ ਦਾ ਇਨਸਾਨ ਹੋਣ ਦਾ, ਇਨਸਾਨੀਅਤ ਦਾ ਫਰਜ਼ ਨਿਭਾਤਾ। ਅੱਗੇ ਕੰਮ ਪ੍ਰਸ਼ਾਸਨ ਦਾ ਆ, ਮਹਿਕਮਿਆਂ ਦਾ ਆ, ਉਹਦੇ ਲਈ ਵੀ ਅਸੀਂ ਨਾਲ ਖੜੇ ਆ, ਉਹ ਹਮੇਸ਼ਾ ਨਾਲ ਖੜੇ ਰਹਾਂਗੇ। ਕੋਈ ਉੱਚ ਅਧਿਕਾਰੀ ਕੋਈ ਵੀ ਸਾਡੇ ਤੋਂ ਜਾਣਕਾਰੀ ਲੈ ਸਕਦਾ। ਇਹਨੂੰ ਹੁਣ ਜਿਹੜਾ ਆ ਜੀ ਚਾਈਲਡ ਵੈਲਫੇਅਰ ਕਮੇਟੀ ਜਿਹੜੀ ਹੈਗੀ ਆ, ਉਹਦੇ ਜ਼ਰੀਏ ਇਹ ਬੱਚਾ ਡੀਸੀਪੀਓ ਦੇ ਆਫਿਸ ਦੇ ਵਿੱਚ ਜਾਊਗਾ। ਉੱਥੋਂ ਕਿੱਥੋਂ ਦੇ ਆਰਡਰ ਹੁੰਦੇ ਆ, ਪਿੰਗਲਵਾੜੇ ਦੇ, ਰਾਜਪੁਰੇ ਦੇ, ਜਿਹੜੇ ਵੀ ਬੱਚਿਆਂ ਦੇ ਆਸ਼ਰਮ ਨੇ, ਉਹ ਅੱਗੇ ਦਾ ਪ੍ਰੋਸੀਜਰ ਹੈਗਾ। ਪਰ ਇਹ ਬੱਚੇ ਦੀ ਜ਼ਿੰਦਗੀ ਬਰਬਾਦ ਆ। ਬੱਚੇ ਦਾ ਦਿਲ ਨਹੀਂ ਕਰਨ ਡਿਆ ਸਾਨੂੰ ਛੱਡ ਕੇ ਜਾਣ ਨੂੰ। ਦੋ ਦਿਨ ਤੋਂ ਬੱਚਾ, ਐਤਵਾਰ ਅਸੀਂ ਲਿਆਂਦਾ, ਦੋ ਦਿਨ ਤੋਂ ਬੱਚਾ ਸਾਡੇ ਕੋਲ ਆ। ਉੱਚੀ ਉੱਚੀ, ਓਏ ਹੋਏ, ਚੱਲ।
ਸੋ ਸੰਗਤ ਜੀ, ਪ੍ਰੇਮ ਪੂਰਾ ਖੁਸ਼ ਹੈ। ਇਹ ਖੁਸ਼ੀ ਕਿਉਂ ਆ, ਤੁਸੀਂ ਸਮਝ ਸਕਦੇ ਹੋ ਜਿਹੜੇ ਇਨਸਾਨੀਅਤ ਨਾਲ ਜੁੜੇ ਨੇ। ਤੇਰਾ ਆਸਰਾ ਸੁਸਾਇਟੀ, ਪਿੰਡ ਵੱਲਾ, ਖਾਬਾਂ ਦੀ ਨਗਰੀ, ਆਉਂਦੇ ਜਾਂਦੇ ਵਿਜ਼ਿਟ ਜ਼ਰੂਰ ਕਰੋ ਜੀ। ਤੇ ਡੀਡੀਆਰ ਕਟਾ ਕੇ, ਮੈਡੀਕਲ ਵੀ ਕਰਾ ਕੇ ਤੇ ਪਿੰਗਲਵਾੜੇ ਦੇ ਵਿੱਚ ਇਹਦੀ ਅੰਮ੍ਰਿਤਸਰ ਐਡਮਿਸ਼ਨ ਹੋ ਚੁੱਕੀ ਆ। ਅਗਲੀ ਜ਼ਿੰਮੇਵਾਰੀ ਉਹਨਾਂ ਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰਾਨਾ ਗੁਰੂ।